ਰਹੇ ਹੋ, ਜਿੱਥੇ ਤੁਹਾਡੀਆਂ ਗਲਾਈਆਂ ਹੋਣਗੀਆਂ, ਇਸ ਤਰ੍ਹਾਂ ਕੋਈ ਕਾਰਨਰ ਬਣਦਾ ਹੋਊਗਾ, ਤੁਸੀਂ ਨੇ ਉੱਥੇ ਕੱਟ ਲਗਾਉਣਾ ਹੋਊਗਾ। ਕੱਟ ਤੁਹਾਡਾ ਇਸ ਹਿਸਾਬ ਨਾਲ ਲੱਗਣਾ ਚਾਹੀਦਾ ਵੀ ਆਪਣੀ ਸਿਉਣ ਆ ਜਿਹੜੀ ਉਹ ਨਹੀਂ ਕੱਟ ਹੋਣੀ ਚਾਹੀਦੀ। ਹਾਂਜੀ, ਆਪਾਂ ਨੇ ਪਿਛਲੀ ਵੀਡੀਓ 'ਚ ਤੁਹਾਨੂੰ ਸ਼ਰਟ ਦੀ ਸਿੰਪਲ ਦੀ ਕਟਿੰਗ ਦੱਸੀ ਸੀ ਤੇ ਨਾਲੇ ਆਪਾਂ ਮੋਢੇ ਦੀ ਕਟਾਈ ਦੱਸੀ ਸੀ, ਬਾਜੂ ਦੀ ਕਟਿੰਗ ਵੀ ਨਾਲ ਕਰੀ ਸੀਗੀ। ਅੱਜ ਆਪਾਂ ਪੂਰੇ ਸ਼ਰਟ ਦੀ ਸਟਿਚਿੰਗ ਕਰ ਰਹੇ ਹਾਂ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਪਲੇਟਾਂ ਵਗੈਰਾ ਦਾ ਜ਼ਰੂਰ ਧਿਆਨ ਰੱਖਿਓ ਵੀ ਕਿੱਦਾਂ ਆਪਾਂ ਪਲੇਟਾਂ ਪਾ ਰਹੇ ਹਾਂ, ਫਿਰ ਆਪਾਂ ਗਲਾ ਵਗੈਰਾ ਬਣਾਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਰਹਿਣਾ ਵੀ ਕਿਸ ਤਰ੍ਹਾਂ ਆਪਾਂ ਇਹਦੀ ਸਟਿਚਿੰਗ ਕਰੀਏ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਦੱਸਾਂਗੇ ਤੁਹਾਨੂੰ ਕਿਵੇਂ ਸ਼ੁਰੂਆਤ ਕਰਨੀ ਹੈ। ਮੇਨ ਤਾਂ ਦੇਖੋ ਪਲੇਟਾਂ ਪਾਉਣ ਦਾ ਹੁੰਦਾ ਤੇ ਦੂਸਰਾ ਸਾਈਡ ਸਿਲਾਈ ਦਾ, ਜਿਹਦੇ ਨਾਲ ਆਪਣੀ ਫਿਟਿੰਗ ਆਉਂਦੀ ਹੁੰਦੀ ਹੈ। ਮੇਨ ਚੀਜ਼ਾਂ ਤੁਸੀਂ ਇਹਨਾਂ ਨੂੰ ਬਹੁਤ ਧਿਆਨ ਦੇ ਨਾਲ ਦੇਖਣਾਗਾ। ਹੁਣ ਆਪਾਂ ਇਹਨੂੰ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਫਰੰਟ ਪੱਲੇ ਦੀਆਂ ਲੰਬੀਆਂ ਪਲੇਟਾਂ ਪਾਵਾਂਗੇ। ਪਲੇਟਾਂ ਦੇ ਲਾਉਣ ਵਾਸਤੇ ਆਪਾਂ ਨੇ ਆਹ ਕੱਪੜੇ ਦੀ ਕਟਿੰਗ ਕਰੀ ਹੋਈ ਹੈ। ਦੇਖੋ, ਲੰਬੀਆਂ ਪਲੇਟਾਂ ਆਪਣੀਆਂ ਬੈਕ ਵਾਲੀਆਂ ਨੇ ਤਾਂ ਉਸੇ ਹਿਸਾਬ ਨਾਲ ਲੰਬਾ ਕੱਪੜਾ ਲੈਤਾ ਤੇ ਫਰੰਟ ਵਾਲੀ ਆਪਾਂ 6.5 ਇੰਚ ਦੀ ਕਰ ਦੇਣਾ, ਉਸੇ ਹਿਸਾਬ ਦੇ ਨਾਲ ਆਪਾਂ ਨੇ ਫਰੰਟ ਵਾਲੀਆਂ ਪਲੇਟਾਂ ਵਾਸਤੇ ਲੈਤਾਗਾ। ਇਹ ਤੁਸੀਂ ਕੱਪੜਾ ਰੇਬ ਲਗਾਉਣਾ, ਰੇਬ ਵੀ ਲਗਾ ਸਕਦੇ ਹੋ, ਸਿੱਧਾ ਲਗਾਉਣਾ, ਸਿੱਧਾ ਵੀ ਲਗਾ ਸਕਦੇ ਹੋ। ਰੇਬ ਨਾਲ ਥੋੜੀ ਜਿਹੀ ਮੰਨ ਲਓ ਸਫਾਈ ਜ਼ਿਆਦਾ ਹੁੰਦੀ ਆ, ਪਲੇਟ ਘੱਟ ਛਿੱਚਦੀ ਹੈਗੀ। ਜੇ ਮੰਨ ਲਓ ਕੱਪੜਾ ਕਾਟਨ ਦਾ ਤਾਂ ਤੁਸੀਂ ਸਿੱਧਾ ਕੱਪੜਾ ਵੀ ਲਗਾ ਸਕਦੇ ਹੋ। ਜਿਵੇਂ ਇਹ ਕਾਟਨ ਦਾ ਸਟੱਫ ਆ ਤਾਂ ਆਪਾਂ ਸਿੱਧਾ ਕੱਪੜਾ ਕਟਿੰਗ ਦੇ ਵਿੱਚ ਲਗਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਲੰਬੀ ਪਲੇਟ ਨੂੰ ਚੱਕਾਂਗੇ। ਦੇਖੋ, ਐਸੇ ਹਿਸਾਬ ਦੇ ਨਾਲ ਤੁਸੀਂ ਪਲੇਟ ਉਠਾਉਣੀ ਆ, ਇਸ ਤਰ੍ਹਾਂ ਪਕੜ ਕੇ ਮਸ਼ੀਨ ਦੇ ਨੀਚੇ ਰੱਖ ਲੈਣੀ ਆ। ਦੇਖੋ, ਹਾਂਜੀ, ਦੇਖੋ ਆਪਾਂ ਹੁਣ ਪਲੇਟ ਪਾਉਣ ਲੱਗੇ ਆ। ਆਪਾਂ ਨੀਚੇ ਕੱਪੜਾ ਰੱਖਾਂਗੇ। ਜ਼ਰੂਰੀ ਨਹੀਂ ਹੁੰਦਾ ਜਮਾ ਜਿਹੜਾ ਪਲੇਟ ਦੇ ਨੀਚੇ ਕੱਪੜਾ ਲਗਾ ਰਹੇ ਆ ਵੀ ਜਮਾ ਉੱਪਰੋਂ ਸਿਖਰੋਂ ਲੈ ਕੇ ਜਾਣਾਗਾ, ਥੋੜਾ ਜਿਹਾ ਨੀਚੇ ਨੂੰ ਹੋ ਜੂ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਖਿੱਚ ਪਲੇਟ ਦੀ ਸੈਂਟਰ ਦੇ ਵਿੱਚੋਂ ਹੀ ਜ਼ਿਆਦਾ ਹੀ ਪੈਂਦੀ ਆ। ਤਾਂ ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਕੱਪੜਾ ਰੱਖ ਲਿਆ। ਹੁਣ ਤੁਸੀਂ ਡੂੰਘਾਈ ਪਾਉਣੀ ਆ ਸੈਂਟਰ ਦੇ ਵਿੱਚੋਂ, ਚਾਹੇ ਤਾਂ ਸੈਂਟਰ ਦੇ ਵਿੱਚ ਨਿਸ਼ਾਨ ਲਗਾ ਸਕਦੇ ਹੋ, ਚਾਹੇ ਇਸ ਤਰੀਕੇ ਨਾਲ ਤੁਸੀਂ ਆਪਣੀ ਫਿੰਗਰ ਲਗਾ ਲਓਗੇ। ਦੇਖੋ, ਇਸ ਤਰ੍ਹਾਂ ਰੱਖ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿਸ ਹਿਸਾਬ ਦੇ ਨਾਲ ਸ਼ੇਪ ਲੈ ਕੇ ਜਾਣੀ ਆ। ਜਦੋਂ ਆਪਾਂ ਪਲੇਟ ਪਾਉਣੇ ਆ, ਦੇਖੋ ਸ਼ੁਰੂ ਕਰਨ ਲੱਗੇ ਬਿਲਕੁਲ ਘੱਟ ਪਾਵਾਂਗੇ ਆਪਾਂ, ਮੰਨ ਲਓ ਤਿਰਛੀ ਹੋਊਗੀ, ਸੈਂਟਰ ਦੇ ਵਿੱਚ ਗੋਲਾਈ ਪਾਵਾਂਗੇ, ਨੋਕ ਨਹੀਂ ਬਣਾਉਣੀ। ਦੇਖੋ, ਆਪਾਂ ਕਿਸ ਹਿਸਾਬ ਦੇ ਨਾਲ ਪਲੇਟ ਪਾ ਰਹੇ ਹਾਂ। ਬਖਾ ਆਪਾਂ ਨੇ ਨਾਰਮਲ ਰੱਖਣਾ, ਨਾ ਹੀ ਜ਼ਿਆਦਾ ਬਰੀਕ ਤੇ ਨਾ ਹੀ ਜ਼ਿਆਦਾ ਮੋਟਾ। ਸੈਂਟਰ ਦੇ ਵਿੱਚ ਆ ਕੇ ਗੋਲਾਈ ਪਾਉਣੀ ਆ, ਫੇਰ ਆਪਾਂ ਤਿਰਛੀ ਲੈ ਕੇ ਜਾਣੀ ਆ। ਆ ਦੇਖੋ, ਜਿਹੜੀ ਤੁਹਾਡੀ ਪਲੇਟ ਹੋਊਗੀ ਇਸ ਹਿਸਾਬ ਦੀ ਪਲੇਟ ਹੋਣੀ ਚਾਹੀਦੀ ਹੈ। ਇਹ ਪਲੇਟ ਬਿਲਕੁਲ ਸਹੀ ਪਲੇਟ ਆ। ਦੇਖੋ, ਸਾਈਡਾਂ ਆਪਣੀਆਂ ਬਿਲਕੁਲ ਤਿਰਛੀਆਂ ਨੇ, ਨਾ ਹੀ ਤਾਂ ਤੁਹਾਨੂੰ ਇਹਦੇ ਤੇ ਕੋਈ ਪ੍ਰੈਸ ਮਾਰਨ ਦੀ ਜ਼ਰੂਰਤ ਆ। ਆਪਾਂ ਦੇਖੋ ਸਿੱਧਾ ਕਰਕੇ ਦਿਖਾਵਾਂਗੇ ਤੁਹਾਨੂੰ। ਆ ਦੇਖੋ, ਪ੍ਰਿੰਟ ਕੱਪੜੇ ਕਰਕੇ ਜ਼ਿਆਦਾ ਕਲੀਅਰ ਨਹੀਂ ਆਉਂਦਾ ਹੋਣਾ ਤੁਹਾਨੂੰ, ਤੇ ਬਿਲਕੁਲ ਵੀ ਆਪਾਂ ਨੂੰ ਪ੍ਰੈਸ ਵਗੈਰਾ ਨਾਲ ਬਿਠਾਉਣ ਦੀ ਜ਼ਰੂਰਤ ਨਹੀਂ ਹੈਗੀ। ਨਾਰਮਲੀ ਆਪਣੀ ਪਲੇਟ ਬਿਲਕੁਲ ਸਹੀ ਤਰੀਕੇ ਨਾਲ ਪਈ ਹੋਈ ਹੈ। ਦੇਖੋ, ਇਸੇ ਤਰ੍ਹਾਂ ਹੀ ਆਪਾਂ ਦੂਸਰੀ ਪਲੇਟ ਪਾਵਾਂਗੇ ਲੰਬੀ। ਹਾਂਜੀ, ਇਹ ਦੇਖੋ ਆਪਣੀਆਂ ਫਰੰਟ ਪੱਲੇ ਦੀਆਂ ਪਲੇਟਾਂ ਪੈ ਗਈਆਂ, ਦੋਨੋਂ ਸਾਈਡ ਪਲੇਟਾਂ ਪਾ ਲਈਆਂ ਆਪਾਂ ਨੇ। ਆ ਦੇਖੋ।
ਆਹ ਆਪਾਂ ਨੇ ਲੰਬੀਆਂ ਪਲੇਟਾਂ ਪਾ ਲਈਆਂ, ਇਸੇ ਤਰ੍ਹਾਂ ਹੀ ਆਪਾਂ ਬੈਕ ਪਲੇਟਾਂ ਪਾਵਾਂਗੇ। ਠੀਕ ਹੈ ਨੇ, ਬੈਕ ਪੱਲੇ ਦੀ ਪਲੇਟਾਂ ਦੇ ਨਿਸ਼ਾਨ ਆਪਾਂ ਲੰਬੇ ਲਾਉਣੇ ਹੁੰਦੇ ਆ, ਇਹ ਆਪਣੀਆਂ ਬੈਕ ਪਲੇਟਾਂ ਪਾਵਾਂਗੇ। ਹੁਣ ਆਪਾਂ ਉਸੇ ਤਰੀਕੇ ਨਾਲ ਇਹ ਬੈਕ ਪਲੇਟਾਂ ਪੈਣਗੀਆਂ। ਜਿਵੇਂ ਆਪਾਂ ਉਧਰ ਕੱਪੜਾ ਰੱਖਿਆ, ਉਸੇ ਹਿਸਾਬ ਦੇ ਨਾਲ ਆਪਾਂ ਦੂਸਰੀ ਸਾਈਡ ਰੱਖਾਂਗੇ। ਦੇਖੋ, ਇਸ ਤਰ੍ਹਾਂ ਤੁਸੀਂ ਪਕੜੋਗੇ, ਸੈਂਟਰ ਦੇ ਵਿੱਚ ਫਿੰਗਰ ਰੱਖੋਗੇ ਆਪਣੀ, ਤਾਂ ਇਸ ਤਰ੍ਹਾਂ ਗਲਾਈ ਦਾ ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜੂਗਾ। ਆਹ ਦੇਖੋ ਇਸ, ਹਾਂਜੀ, ਦੇਖੋ ਆਪਣੀ ਪਲੇਟ, ਇਹ ਲੰਬੀ ਪਲੇਟ ਆ। ਦੇਖੋ, 8 8.5 ਦੇ ਵਿੱਚ ਆਪਾਂ ਨੇ ਬੈਕ ਪਲੇਟ ਪਾਈ ਹੋਈ ਆ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਪਲੇਟ ਪਾਵਾਂਗੇ ਜੀ। ਆ ਦੇਖੋ ਜੀ, ਆਪਣੀਆਂ ਬੈਕ ਦੀਆਂ ਦੋਨੋਂ ਪਲੇਟਾਂ ਪੈ ਚੁੱਕੀਆਂ ਨੇਗੀਆਂ। ਆ ਇਹਦੀ ਸਹੀ ਸਾਈਡ, ਸਿੱਧਾ ਪਾਸਾ ਦੇਖੋ ਇਹਦਾ ਆ ਸੀਗਾ। ਕੋਈ ਆਪਾਂ ਨੂੰ ਪ੍ਰੈਸ ਨਾਲ ਨਹੀਂ ਬਿਠਾਉਣ ਦੀ ਜ਼ਰੂਰਤ, ਬਿਲਕੁਲ ਸਹੀ ਤਰੀਕੇ ਨਾਲ ਦੇਖੋ ਪਲੇਟ ਆਪਣੀ ਬੈਠ ਰਹੀ ਹੈ, ਕਿਤੋਂ ਵੀ ਨੁੱਕਰ ਇਹਦੀ ਕੋਈ ਉੱਠ ਨਹੀਂ ਰਹੀ ਤੇ ਨਾ ਹੀ ਇਸ ਤਰ੍ਹਾਂ ਲੱਗ ਰਿਹਾ ਵੀ ਆਪਾਂ ਨੂੰ ਪਲੋਈ ਖੁੱਲ ਰਹੀ ਆ। ਕੋਈ ਆਪਾਂ ਨੇ ਦੇਖੋ ਪੱਕਾ ਨਹੀਂ ਕਰਿਆ ਹੈਗਾ ਉੱਪਰੋਂ ਪਲੇਟ ਨੂੰ, ਸਿੰਗਲ ਸਿਲਾਈ ਦੇ ਵਿੱਚ ਹੀ ਪਲੇਟ ਪਾਈ ਹੈ। ਕਈ ਵਾਰ ਡਬਲ ਡਬਲ ਸਿਲਾਈਆਂ ਮਾਰ ਕੇ ਪਲੇਟਾਂ ਖਰਾਬ ਕਰ ਲੈਂਦੇ ਆ, ਉਹਦੇ ਨਾਲ ਪਲੇਟ ਆਪਣੀ ਬੈਠਦੀ ਨਹੀਂ ਹੁੰਦੀ। ਹਾਂਜੀ, ਹੁਣ ਆਪਾਂ ਨੇ ਪਾਉਣੀ ਆ ਫਰੰਟ ਪੱਲੇ ਦੀਆਂ ਸਾਈਡ ਪਲੇਟਾਂ। ਆ ਸੀ ਫਰੰਟ ਪੱਲਾ, ਫਰੰਟ ਪਲੇਟਾਂ ਦੇ ਆਪਣੇ ਨਿਸ਼ਾਨ ਦੇਖੋ ਸਾਈਡ ਲੱਗੇ ਹੋਏ ਨੇ, ਇਸੇ ਤਰ੍ਹਾਂ ਹੀ ਇਸ ਸਾਈਡ ਤੇ ਲੱਗੇ ਹੋਏ ਨੇ, ਇਸੇ ਸਾਈਡ ਇਸ ਸਾਈਡ ਤੇ। ਹੁਣ ਆਪਾਂ ਨੇ ਉੱਪਰ ਵਾਲੀ ਪਲੇਟ ਚੱਕਣੀ ਆ। ਦੇਖੋ ਇਸ ਤਰ੍ਹਾਂ ਪਲੇਟ ਨੂੰ ਆਪਾਂ ਸ਼ੁਰੂ ਕਰਨ ਵੇਲੇ ਉੱਪਰੋਂ ਸ਼ੁਰੂ ਕਰਾਂਗੇ ਪਲੇਟ ਨੂੰ, ਕਿਉਂਕਿ ਉੱਪਰੋਂ ਸ਼ੁਰੂ ਕਰਕੇ ਹਲਕਾ ਹਲਕਾ ਆਪਾਂ ਘਟਦੇ ਜਾਵਾਂਗੇ। ਤੁਸੀਂ ਇਸ ਸਾਈਡ ਤੋਂ ਵੀ ਕਈ ਵਾਰ ਕਿਸ ਦਾ ਹੱਥ ਕਿਸ ਤਰੀਕੇ ਨਾਲ ਟਿਕਿਆ ਹੁੰਦਾ, ਕਿਸ ਦਾ ਕਿਸ ਤਰੀਕੇ ਨਾਲ ਟਿਕਿਆ ਹੁੰਦਾ, ਇਹਦੇ ਵਿੱਚ ਕੋਈ ਚੱਕਰ ਨਹੀਂ, ਤੁਹਾਡੀ ਪਲੇਟ ਆ ਜਿਹੜੀ ਉਹ ਸਹੀ ਪੈਣੀ ਚਾਹੀਦੀ ਆ। ਦੇਖੋ, ਜਿਵੇਂ ਆਪਾਂ ਉੱਪਰੋਂ ਰੱਖ ਕੇ ਪਲੇਟ ਪਾ ਰਹੇ ਹਾਂਗੇ, ਇਹ ਪਲੇਟਾਂ ਆਪਾਂ ਹਮੇਸ਼ਾ ਵਾਸਤੇ ਜਿਹੜੀ ਉੱਪਰ ਵਾਲੀ ਪਲੇਟ ਹੁੰਦੀ ਹੈ ਨਾ, ਥੋੜੀ ਜਿਹੀ ਪਲੇਟ ਨੂੰ ਆਪਾਂ ਮੋਟਾਈ ਦੇ ਵਿੱਚ ਪਾਉਣੀ ਆ ਪਲੇਟ। ਹਾਂਜੀ, ਜਿਹੜੀ ਆਪਾਂ ਨੇ ਉੱਪਰ ਵਾਲੀ ਪਲੇਟ ਪਾਉਣੀ ਆ, ਇਹ ਪਲੇਟ ਆਪਾਂ ਨੇ ਭਰਮੀ ਪਾਉਣੀ ਆ, ਯਾਨੀ ਕਿ ਮੋਟਾਈ ਦੇ ਵਿੱਚ ਪਾਉਣੀ ਆ, ਕਿਉਂਕਿ ਇਹ ਫਿਟਿੰਗ ਦੇ ਵਿੱਚ ਬਹੁਤ ਸਹੀ ਰਹਿੰਦੀ ਹੈਗੀ। ਫਿਟਿੰਗ ਇਹਦੇ ਨਾਲ ਬਹੁਤ ਵਧੀਆ ਫਿਟਿੰਗ ਆਉਂਦੀ ਹੈ ਜੇ ਆਪਾਂ ਪਲੇਟ ਨੂੰ ਮੋਟੀ ਰੱਖਾਂਗੇ ਉੱਪਰ ਵਾਲੀ ਨੂੰ। ਦੇਖੋ, ਉਸੇ ਤਰ੍ਹਾਂ ਆਪਾਂ ਇਹਨੂੰ ਵੀ ਤਿਰਛੀ ਲੈ ਕੇ ਜਾਣਾ। ਦੇਖੋ, ਇਸ ਤਰ੍ਹਾਂ ਵੀ ਨਾ ਹੋਵੇ ਵੀ ਬਹੁਤ ਹੀ ਜ਼ਿਆਦਾ ਮੋਟੀ ਪਾ ਦੋ। ਮੰਨ ਲਓ ਇਹ ਮੀਡੀਅਮ ਸਾਈਜ਼ ਦੇ ਵਿੱਚ ਪਲੇਟ ਆ ਆਪਣੀ, ਤੁਸੀਂ ਇਸ ਸਾਈਜ਼ ਦੇ ਵਿੱਚ ਪਲੇਟਾਂ ਪਾਉਣੀਆਂ ਨੇਗੀਆਂ। ਹੁਣ ਦੇਖੋ, ਆਪਾਂ ਨੀਚੇ ਵਾਲੀ ਸਾਈਡ ਪਲੇਟ ਪਾਵਾਂਗੇ। ਇਹ ਪਲੇਟ ਆਪਾਂ ਨਾਰਮਲ ਜਿਹੀ ਰੱਖਣੀ ਹੈ ਤੇ ਨਾ ਹੀ ਜ਼ਿਆਦਾ ਮੋਟੀ ਤੇ ਨਾ ਹੀ ਜ਼ਿਆਦਾ ਪਤਲੀ। ਕੋਈ ਇਹ ਪਲੇਟ ਵੀ ਆਪਾਂ ਉਸੇ ਤਰ੍ਹਾਂ ਹੀ ਪਕੜਾਂਗੇ। ਸ਼ੁਰੂ ਕਰਨ ਲੱਗੇ ਪਲੇਟ ਨੂੰ ਆਪਾਂ ਪਤਲੀ ਰੱਖਣਾ, ਹਲਕਾ ਹਲਕਾ ਫਿਰ ਵਧਾਉਂਦੇ ਜਾਣਾਗਾ। ਇਹ ਪਲੇਟ ਦੇਖੋ, ਨਾਰਮਲ ਇਸ ਸਾਈਜ਼ ਦੇ ਵਿੱਚ ਹੀ ਪਲੇਟ ਪਊਗੀ। ਦੇਖੋ ਹੁਣ ਜੀ, ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੀ ਸਾਈਡ ਪਲੇਟਾਂ ਪਾਉਣੀਆਂ ਨੇ, ਦੋਨੋਂ ਸਾਈਡ ਪਲੇਟ ਤੇ ਨੀਚੇ ਵਾਲੀ ਪਲੇਟ। ਆ ਦੇਖੋ, ਇਸੇ ਤਰ੍ਹਾਂ ਹੀ ਆਪਾਂ ਪਲੇਟ ਨੂੰ ਪਕੜਾਂਗੇ ਨਿਸ਼ਾਨ ਤੋਂ ਤੇ ਆ ਜਿਹੜਾ ਕੱਟ ਲਗਾਇਆ ਹੋਇਆ ਇਹਦੇ ਤੋਂ ਪਕੜਾਂਗੇ।
ਆ ਦੇਖੋ, ਇਸੇ ਤਰ੍ਹਾਂ ਹੀ ਆਪਾਂ ਨੇ ਸਾਈਡ ਵਾਲੀ ਪਲੇਟ ਪਾਈ ਆ। ਸ਼ਰਟ ਦੇ ਵਿੱਚ ਫੁੱਲ ਪਲੇਟਾਂ ਪੈ ਗਈਆਂ। ਇਹ ਆਪਾਂ ਉਲਟੀ ਸਾਈਡ ਦਿਖਾ ਰਹੇ ਹਾਂ ਤੁਹਾਨੂੰ ਪਲੇਟਾਂ ਦੀ ਮੋਟਾਈ ਵੀ ਕਿਸ ਤਰੀਕੇ ਨਾਲ ਰੱਖਣੀ ਆ। ਤੇ ਹੁਣ ਆਪਾਂ ਤੁਹਾਨੂੰ ਇਧਰਲੀ ਸਾਈਡ ਸਿੱਧੇ ਪਾਸੇ ਦਿਖਾਵਾਂਗੇ। ਦੇਖੋ, ਕੋਈ ਆਪਾਂ ਨੂੰ ਇਹਦੇ ਵਿੱਚ ਪ੍ਰੈਸ ਵਗੈਰਾ ਦੀ ਕੋਈ ਜ਼ਰੂਰਤ ਨਹੀਂ। ਦੇਖੋ, ਨਾਰਮਲ ਪਲੇਟਾਂ ਆਪਣੀਆਂ ਸਿੱਧੀਆਂ ਪਈਆਂ ਨੇ। ਦੇਖੋ, ਹੁਣ ਆਪਾਂ ਇਹਦਾ ਗਲਾ ਕਰਾਂਗੇ, ਗਲਾ ਰੈਡੀ। ਸੈਂਟਰ ਦੇ ਵਿੱਚ ਦੇਖੋ ਆਪਣਾ ਭੰਨ ਲੱਗਿਆ ਹੋਇਆ। ਇੱਕ ਵਾਰੀ ਆਪਾਂ ਦੁਬਾਰਾ ਭੰਨ ਵੀ ਮਾਰ ਲਾਂਗੇ ਤੇ ਚਾਕ ਦੇ ਨਾਲ ਨਿਸ਼ਾਨ ਲਗਾ ਲਾਂਗੇ ਸੈਂਟਰ ਦੇ ਵਿੱਚ। ਰੈਡੀਮੇਡ ਗਲਾ ਗਾ। ਇਹਨੂੰ ਆਪਾਂ ਨੂੰ ਥੋੜੀ ਜਿਹੀ ਫਿਨਿਸ਼ਿੰਗ ਜ਼ਰੂਰ ਦੇਣੀ ਪੈਂਦੀ ਆ, ਕਿਉਂਕਿ ਜਾਂ ਤਾਂ ਚੌੜਾਈ ਜ਼ਿਆਦਾ ਹੁੰਦੀ ਆ ਜਾਂ ਘੱਟ ਹੁੰਦੀ ਆ। ਇਹਦੀ ਚੌੜਾਈ ਹੈਗੀ ਹੈ 5.25 ਤੇ ਲੰਬਾਈ ਹੈਗੀ ਹੈ 7 ਇੰਚ, ਤੇ ਆਪਾਂ ਨੂੰ ਚਾਹੀਦਾ ਹੈ 6.75, ਨੀਚੇ ਤੋਂ 5.5, ਉੱਪਰੋਂ ਆਪਾਂ 5.25 ਰੱਖਾਂਗੇ। ਇਹ ਆਪਾਂ ਬਾਰ-ਬਾਰ ਤੁਹਾਨੂੰ ਦੱਸਦੇ ਰਹਿੰਦੇ ਹੁੰਦੇ ਆ। ਦੇਖੋ, 5.25 ਆਪਾਂ ਨੂੰ ਤਾਂ ਰੱਖਦੇ ਆ ਉੱਪਰੋਂ ਘਟਾ ਕੇ, ਕਿਉਂਕਿ ਸ਼ੋਲਡਰ ਕਈ ਵਾਰ ਡਿੱਗਣ ਲੱਗ ਜਾਂਦੇ ਆ। ਜੇ ਆਪਾਂ ਉੱਪਰੋਂ ਗਲੇ ਨੂੰ ਘਟਾ ਕੇ ਰੱਖਾਂਗੇ, ਨੀਚੇ ਤੋਂ ਬਰੋਡ, ਤਾਂ ਗਲਾ ਨਹੀਂ ਗਿਰਦਾ ਹੈਗਾ। ਤੇ ਥੋੜੀ ਜਿਹੀ ਆਪਾਂ ਨੂੰ ਬਾਅਦ ਵਿੱਚ ਤੀਰੇ ਦੀ ਛਟਾਈ ਕਰਨੀ ਪੈਂਦੀ ਆ। ਇਹ ਆਪਾਂ ਤੁਹਾਨੂੰ ਨਾਲ ਨਾਲ ਵੀਡੀਓ ਦੇ ਵਿੱਚ ਦੱਸਾਂਗੇ। ਹੁਣ ਆਪਾਂ ਇਹਨੂੰ ਥੋੜੀ ਜਿਹੀ ਫਿਨਿਸ਼ਿੰਗ ਦੇਣੀ ਆ। ਦੇਖੋ, ਇਸ ਤਰ੍ਹਾਂ ਆਪਾਂ ਗਲੇ ਨੂੰ ਮੋੜ ਲੈਣਾਗਾ, ਬਿਲਕੁਲ ਸੈਂਟਰ ਦੇ ਵਿੱਚ ਕਰ ਲੈਣਾ ਗਲੇ ਨੂੰ। ਇਸ ਤਰ੍ਹਾਂ ਦੇਖੋ, ਜਿਵੇਂ ਇਹਦੀ ਨੋਕ ਦੇ ਵਿੱਚ ਫਰਕ ਆ, ਆਪਾਂ ਗਲੇ ਨੂੰ ਆਪਸ ਵਿੱਚ ਜਿਹੜੀ ਗਲਾਈ ਆ ਉਹ ਬਿਲਕੁਲ ਇੱਕਦਮ ਸਹੀ ਮਿਲ ਰਹੀ ਆ, ਪਰ ਜਿਹੜੀ ਇਹਦੀ ਆ ਚੁੰਝ ਬਣਾਈ ਹੋਈ ਹੈ, ਦੇਖੋ ਨੋਕ ਥੱਲੇ ਨੂੰ ਸ਼ੇਪ, ਇਹ ਖਰਾਬ ਆ ਗਈ। ਉੱਪਰੋਂ ਗਲੇ ਨੂੰ ਆਪਾਂ ਬਿਲਕੁਲ ਵੀ ਨਹੀਂ ਹਿਲਾਉਣਾ ਹੈਗਾ, ਦੇਖੋ, ਕਿਉਂਕਿ ਆਪਾਂ ਨੇ 5.25 ਹੀ ਰੱਖਣਾਗਾ। ਤੇ ਆਪਾਂ ਇੱਥੋਂ ਗਲਾਈ ਇਹਦੀ ਵਧਾ ਦੇਣੀ ਆ। ਦੇਖੋ, ਇਸ ਤਰ੍ਹਾਂ ਸ਼ੇਪ ਪਾਉਣੀ ਆ ਤੁਸੀਂ ਨੇ। ਤੇ ਆਹ ਨੋਕ ਬਣਾਈ ਹੋਈ ਹੈ ਜਿਹੜੀ ਇਹਨਾਂ ਨੇ ਸ਼ੇਪ, ਸਵੀਟ ਹਾਰਟ ਕਹਿ ਦਿੰਦੇ ਆਪਾਂ, ਉਹਦੀ ਥੋੜੀ ਸ਼ੇਪ ਦੇਤੀ। ਦੇਖੋ, ਪਹਿਲਾਂ ਘੱਟ ਸੀਗੀ, ਹੁਣ ਆਪਾਂ ਥੋੜੀ ਜਿਹੀ ਹੋਰ ਵਧਾਤੀ। ਹੁਣ ਗਲੇ ਨੂੰ ਆਪਾਂ ਨੇ ਮਿਣਨਾਗਾ 6.75 ਕਟਾਈ ਦਾ। ਤੁਸੀਂ ਇਸ ਤਰ੍ਹਾਂ ਪਹਿਲਾਂ ਵੀ ਜਮਾ ਸਕਦੇ ਹੋ, ਜੇ ਬਿਲਕੁਲ ਰੈਡੀ ਜਿੰਨਾ ਤੁਹਾਨੂੰ ਚਾਹੀਦਾ ਉਨੀ ਕਟਿੰਗ ਕਰਕੇ ਤੁਸੀਂ ਬਾਅਦ ਵਿੱਚ ਵੀ ਕਰ ਸਕਦੇ ਹੋ। ਕੱਪੜਾ ਲੈ ਲਿਆ ਜਿਹਤੇ ਆਪਾਂ ਨੇ ਗਲਾ ਨੂੰ ਜੜਨਾਗਾ। ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਧਰ ਲਿਆ ਗਲਾ। ਇੱਥੇ ਤੁਸੀਂ ਪਿੰਨ ਵੀ ਲਗਾ ਸਕਦੇ ਹੋ ਤੇ ਮਸ਼ੀਨ ਦੇ ਨਾਲ ਇਸ ਤਰ੍ਹਾਂ ਟਾਂਕਾ ਵੀ ਲਗਾ ਸਕਦੇ ਹੋ। ਦੇਖੋ, ਹੁਣ ਇਸੇ ਤਰ੍ਹਾਂ ਹੀ ਆਪਾਂ ਇੱਧਰ ਪ੍ਰੈਸ ਨਾਲ ਜਮਾਉਣਾ, ਤੁਸੀਂ ਪ੍ਰੈਸ ਨਾਲ ਵੀ ਜਮਾ ਸਕਦੇ ਹੋਗੇ। ਦੇਖੋ, ਪਰ ਆਪਾਂ ਨੇ ਪ੍ਰੈਸ ਤੋਂ ਬਿਨਾਂ ਹੀ ਕੰਮ ਲੈ ਲਾਂਗੇ। ਇਸੇ ਤਰ੍ਹਾਂ ਆਪਾਂ ਦੇਖੋ, ਸੈਂਟਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਹੱਥ, ਪਿੰਨ ਜੋ ਵੀ ਕਰਨਾ ਤੁਸੀਂ ਉਸ ਤਰੀਕੇ ਨਾਲ ਲਗਾ ਸਕਦੇ ਹੋ। ਮੰਨ ਲਓ ਤੁਹਾਡਾ ਗਲਾ ਜਿਹੜਾ ਉਹ ਟੇਢਾ ਨਹੀਂ ਜਾਣਾ ਚਾਹੀਦਾ। ਇੱਥੋਂ ਆਪਾਂ ਹੁਣ ਇੱਧਰ ਮੋੜ ਲੈਣਾਗਾ। ਇੱਧਰ ਆਪਾਂ ਨੇ ਦੇਖੋ ਸਟਿਚ ਲਾਇਆ ਹੋਇਆਗਾ, ਗਲਾ ਆਪਣਾ ਬਿਲਕੁਲ ਵੀ ਹਿੱਲ ਨਹੀਂ ਰਿਹਾ। ਆਪਾਂ ਸਾਈਡਾਂ ਤੋਂ ਦੇਖੋ ਇਸ ਤਰ੍ਹਾਂ ਕੱਟ ਦੇਣਾ ਕੱਪੜੇ ਨੂੰ। ਬਿਲਕੁਲ ਜਿਹੜੇ ਨਿਊ ਸਿੱਖ ਰਹੇ ਨੇ, ਦੇਖੋ ਜਿਨ੍ਹਾਂ ਨੂੰ ਬਿਲਕੁਲ ਵੀ ਟਾਂਕਾ ਵੀ ਨਹੀਂ ਲਗਾਇਆ, ਉਹਨਾਂ ਵਾਸਤੇ ਆਪਾਂ ਬਹੁਤ ਹੀ ਗਹਿਰਾਈ ਦੇ ਵਿੱਚ ਦੱਸਦੇ ਹਾਂ। ਦੇਖੋ, ਕਿਉਂਕਿ ਆਮ ਨਾਰਮਲ ਬਣਾਉਣ ਵਾਲੇ ਨੂੰ ਤਾਂ ਸਾਰਾ ਪਤਾ ਹੁੰਦਾ ਵੀ ਕਿੱਦਾਂ ਕਿੱਦਾਂ ਗਲਾ ਜੜਨਾਗਾ। ਜਿਹੜੇ ਨਵੇਂ ਸਿਰੇ ਤੋਂ ਸਿੱਖ ਰਹੇ ਆ, ਉਹਨਾਂ ਵਾਸਤੇ ਇਹ ਵੀਡੀਓ ਬਹੁਤ ਹੀ ਖਾਸ ਆ ਗਈ।
ਹਾਂਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਗਲਾਈ ਦੇ ਵਿੱਚ ਮੋੜਦੇ ਜਾਣਾ, ਦੇਖੋ ਨਾਲ ਨਾਲ ਬੁਕਰਮ ਦੇ ਬਿਲਕੁਲ। ਹਾਂਜੀ, ਦੇਖੋ ਆਹ ਆਪਾਂ ਨੇ ਜਿਹੜਾ ਜ਼ਿਆਦਾ ਕੱਪੜਾ ਇਹਦੇ ਵਿੱਚ ਆ, ਉਹਦੀ ਆਪਾਂ ਕਟਾਈ ਕਰ ਦੇਣੀ ਆ। ਹਾਂਜੀ, ਦੇਖੋ ਹੁਣ ਇਹਦੇ ਵੀ ਆਪਾਂ ਨੇ ਸੈਂਟਰ ਦੇ ਵਿੱਚ ਨਿਸ਼ਾਨ ਲਾਉਣਾ ਹੋਊਗਾ। ਤੁਸੀਂ ਇਸ ਤਰ੍ਹਾਂ ਗਲੇ ਨੂੰ ਕਰ ਲੈਣਾਗਾ ਸੈਂਟਰ ਵਾਸਤੇ। ਤੁਸੀਂ ਪ੍ਰੈਸ ਨਾਲ ਭੰਨ ਬਿਠਾਉਣਾ, ਪ੍ਰੈਸ ਨਾਲ ਵੀ ਬਿਠਾ ਸਕਦੇ ਹੋ। ਇੱਕ ਵਾਰੀ ਦੇਖੋ ਆਪਾਂ ਨੇ ਕੱਟ ਲਗਾਇਆ, ਇਸ ਤਰ੍ਹਾਂ ਤੁਸੀਂ ਨਹੁੰ ਦੇ ਨਾਲ ਵੀ ਮਾਰ ਸਕਦੇ ਹੋ। ਕਈ ਵਾਰ ਤਾਂ ਕੱਪੜਾ ਕਾਟਨ ਦਾ ਹੁੰਦਾ, ਦੇਖੋ ਸਹੀ ਵੱਜ ਜਾਂਦਾ। ਜੇ ਸਿੰਥੈਟਿਕ ਕੱਪੜਾ ਤਾਂ ਤੁਸੀਂ ਪ੍ਰੈਸ ਦੇ ਨਾਲ ਭੰਨ ਲਗਾਇਆ ਕਰੋ। ਹੁਣ ਦੇਖੋ ਇਹਦੇ ਵਿੱਚ ਭੰਨ ਆਪਾਂ ਨੂੰ ਨਜ਼ਰ ਆ ਰਿਹਾ, ਤਾਂ ਸੈਂਟਰ ਦੇ ਵਿੱਚ ਦੇਖੋ ਇਹਦੇ ਆਪਾਂ ਨੇ ਮਾਰਕ ਨਾਲ ਵੀ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਹਨੂੰ ਕੱਪੜੇ ਤੇ ਜੜਨਾ, ਦੇਖੋ ਕਿਵੇਂ ਜੜੋਗੇ। ਹਾਂਜੀ, ਦੇਖੋ ਆਪਾਂ ਨੇ ਸਿੱਧੇ ਪਾਸੇ ਦੀ ਰੱਖਣਾਗਾ, ਇਹ ਆਪਣਾ ਸਿੱਧਾ ਪਾਸਾ, ਜਿਹੜਾ ਗਲਾ ਹੋਊਗਾ ਇਹ ਤੁਹਾਡਾ ਉਲਟਾ ਹੋਊਗਾ। ਹੁਣ ਆਪਾਂ ਇਹਨੂੰ ਕਿਵੇਂ ਜੜਨਾ, ਸਭ ਤੋਂ ਪਹਿਲਾਂ ਆਪਾਂ ਸੈਂਟਰ ਦੇ ਵਿੱਚ ਸਿਲਾਈ ਲਗਾਵਾਂਗੇ। ਇਹ ਦੇਖੋ ਇਸ ਤਰ੍ਹਾਂ ਸੈਂਟਰ ਦੇ ਵਿੱਚ ਸਿਲਾਈ ਲਗਾਉਣੀ ਆ ਆਪਾਂ ਨੇ। ਦੇਖੋ ਆਪਾਂ ਨੇ ਇਸ ਤਰ੍ਹਾਂ ਭੰਨ ਦੇ ਨਾਲ ਭੰਨ ਮਿਲਾ ਕੇ ਸੈਂਟਰ ਦੇ ਵਿੱਚ ਨਿਸ਼ਾਨ ਲਗਾ ਲੈਣਾ। ਇੱਥੋਂ ਆਪਾਂ ਨੇ ਹੁਣ ਕੱਟ ਕਰਤਾ। ਹੁਣ ਤੁਸੀਂ ਦੇਖੋ ਸਾਈਡਾਂ ਲਈ ਸਿਲਾਈ ਲਾਉਣ ਤੋਂ ਪਹਿਲਾਂ ਤੁਸੀਂ ਇਹਨੂੰ ਇੰਚੀ ਟੇਪ ਦੇ ਨਾਲ ਮਿਣ ਸਕਦੇ ਹੋ ਵੀ ਤੁਹਾਡੀ ਇੱਕ ਸਾਈਡ ਜ਼ਿਆਦਾ ਤਾਂ ਨਹੀਂ, ਇੱਕ ਸਾਈਡ ਘੱਟ ਤਾਂ ਨਹੀਂ ਹੈਗੀ। ਸੈਂਟਰ ਦਾ ਪਤਾ ਲਗਾ ਸਕਦੇ ਹੋ। ਦੂਸਰਾ ਸੈਂਟਰ ਤੁਸੀਂ ਦੇਖੋ ਇਸ ਤਰੀਕੇ ਨਾਲ ਵੀ ਪਤਾ ਕਰ ਸਕਦੇ ਹੋ। ਇਸ ਤਰ੍ਹਾਂ ਆਪਸ ਦੇ ਵਿੱਚ ਮਿਲਾਓਗੇ, ਤੁਹਾਨੂੰ ਪਤਾ ਚੱਲ ਜੂਗਾ ਵੀ ਜਿਹੜਾ ਆਪਾਂ ਸੈਂਟਰ ਦੀ ਸਿਲਾਈ ਲਗਾਈ ਉਹ ਬਿਲਕੁਲ ਸਹੀ ਹੈ। ਦੇਖੋ ਇਸ ਤਰੀਕੇ ਨਾਲ। ਹਾਂਜੀ, ਹੁਣ ਆਪਾਂ ਨੇ ਦੇਖੋ ਜਿਹੜੀ ਸਿਲਾਈ ਲਗਾਉਣੀ ਆ ਉਹ ਬਿਲਕੁਲ ਬੁਕਰਮ ਦੇ ਨਾਲ ਨਾਲ ਲਗਾਉਣੀ ਆ, ਗਲੇ ਦੇ ਬਿਲਕੁਲ ਉੱਪਰ ਨਹੀਂ ਚੜਨ ਦੇਣੀ, ਕਿਉਂਕਿ ਜਦੋਂ ਆਪਾਂ ਗਲੇ ਨੂੰ ਉਲਟਾਵਾਂਗੇ ਤਾਂ ਉਹਦੇ ਵਿੱਚ ਦਿੱਕਤ ਆਊਗੀ। ਤੁਸੀਂ ਨੇ ਇਹ ਸਿਲਾਈ ਲਗਾਉਣੀ ਆ ਬਿਲਕੁਲ ਨਾਲ ਨਾਲ। ਹਾਂਜੀ, ਨਾ ਹੀ ਤਾਂ ਜ਼ਿਆਦਾ ਦੂਰ ਕਰਕੇ ਬਖਾ ਲਗਾਉਣਾ ਤੇ ਨਾ ਹੀ ਬੁਕਰਮ ਦੇ ਉੱਪਰ ਆਪਾਂ ਨੇ ਚੜ੍ਹਾ ਕਰਨਾ ਇਹਦਾ। ਤਾਂ ਤੁਸੀਂ ਨੇ ਨਾਲ ਨਾਲ ਸਿਲਾਈ ਲਗਾਉਣੀ ਹੈ। ਦੇਖੋ ਇਸ ਤਰੀਕੇ ਨਾਲ ਸਿਲਾਈ ਲਗਾਉਣੀ ਹੋਊਗੀ ਬਿਲਕੁਲ ਨਾਲ ਨਾਲ। ਹਾਂਜੀ, ਹੁਣ ਆਪਾਂ ਗਲੇ ਨੂੰ ਕੱਟ ਕਰਨਾ। ਦੇਖੋ ਕਿੰਨਾ ਕਿੰਨਾ ਮਾਰਜਨ ਰੱਖਣਾ ਤੁਸੀਂ ਨੇ। ਦੇਖੋ ਇਹਦੇ ਵਿੱਚ ਆਪਾਂ ਨੇ ਇੰਨਾ ਇੰਨਾ ਮਾਰਜਨ ਰੱਖਣਾ, ਮੰਨ ਕੇ ਚੱਲੋ 2 ਸੂਤ ਦਾ ਇੰਨਾ ਇੰਨਾ ਮਾਰਜਨ ਛੱਡ ਕੇ ਤੁਸੀਂ ਨੇ ਇਹਦੀ ਕਟਾਈ ਕਰਨੀ ਹੈ ਗਲੇ ਦੀ। ਹਾਂਜੀ, ਦੇਖੋ ਆਪਾਂ ਨੇ ਇੱਕ ਤਾਂ ਸੈਂਟਰ ਦੇ ਵਿੱਚ ਕੱਟ ਲਗਾਉਣਾ, ਕਿਉਂਕਿ ਇੱਥੇ ਸ਼ੇਪ ਦਿੱਤੀ ਹੋਈ ਆ। ਆਹ ਆਪਣੀ ਹੋ ਗਈ ਗਲਾਈ। ਤੁਸੀਂ ਚਾਹੇ ਗਲਾ ਗੋਲ ਬਣਾ ਰਹੇ ਹੋ, ਚਾਹੇ ਚੌਰਸ ਬਣਾ ਰਹੇ ਹੋ, ਚਾਹੇ ਪਾਨ ਸ਼ੇਪ, ਜੋ ਵੀ ਸ਼ੇਪ ਦੇ ਰਹੇ ਹੋ, ਜਿੱਥੇ ਤੁਹਾਡੀਆਂ ਗਲਾਈਆਂ ਹੋਣਗੀਆਂ, ਇਸ ਤਰ੍ਹਾਂ ਕੋਈ ਕਾਰਨਰ ਬਣਦਾ ਹੋਊਗਾ, ਤੁਸੀਂ ਨੇ ਉੱਥੇ ਕੱਟ ਲਗਾਉਣਾ ਹੋਊਗਾ। ਕੱਟ ਤੁਹਾਡਾ ਇਸ ਹਿਸਾਬ ਨਾਲ ਲੱਗਣਾ ਚਾਹੀਦਾ ਵੀ ਆਪਣੀ ਸਿਉਣਾ ਜਿਹੜੀ ਉਹ ਨਹੀਂ ਕੱਟ ਹੋਣੀ ਚਾਹੀਦੀ। ਜਿਹੜੀ ਆਪਣੇ ਸਿਲਾਈ ਲਗਾਈ ਆ ਮੰਨ ਲਓ, ਉਹ ਆਪਣੀ ਕੱਟ ਨਹੀਂ ਹੋਣੀ ਚਾਹੀਦੀ। ਉਸ ਹਿਸਾਬ ਦੇ ਨਾਲ ਤੁਸੀਂ ਨੇ ਕੱਟ ਲਗਾਉਣੇ ਆ।
ਦੇਖੋ, ਵੀਡੀਓ ਆਪਾਂ ਤੁਹਾਨੂੰ ਪੂਰੀ ਪ੍ਰੋਪਰ ਦੇ ਰਹੇ ਹਾਂ, ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਨਹੀਂ ਵੀ ਆਪਾਂ ਕੱਟ ਵੱਢ ਕਰਕੇ ਤੁਹਾਡੇ ਵਾਸਤੇ ਦੇ ਰਹੇ ਹਾਂਗੇ। ਸਾਰੀ ਵੀਡੀਓ ਦੇ ਰਹੇ ਹਾਂ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂਗੇ, ਪੂਰੀ ਪ੍ਰੋਪਰ ਸਾਰਾ ਕੁਝ ਸਮਝਾ ਰਹੇ ਹਾਂ ਇਹਦੇ ਵਿੱਚ। ਤੁਸੀਂ ਵੀਡੀਓ ਨੂੰ ਸਾਰਾ ਐਂਡ ਤੱਕ ਦੇਖਦੇ ਜਾਣਾ ਵੀ ਕਿਸ ਤਰ੍ਹਾਂ ਆਪਾਂ ਸ਼ਰਟ ਨੂੰ ਤਿਆਰ ਕਰ ਰਹੇ ਹਾਂਗੇ। ਉਲਟਾ ਲਿਆ, ਕੱਟ ਲਗਾ ਲਏ ਸੀ ਤੁਹਾਡੇ ਸਾਹਮਣੇ, ਆਪਾਂ ਨੇ ਕੱਟ ਲਗਾ ਕੇ ਆਪਾਂ ਗਲੇ ਨੂੰ ਇਸ ਤਰੀਕੇ ਨਾਲ ਉਲਟਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਉਣਾਗਾ ਕੱਚਾ। ਤੇ ਨਾਲ ਵੀ ਪਾ ਸਕਦੇ ਹੋ ਤੇ ਮਸ਼ੀਨ ਨਾਲ ਵੀ ਪਾ ਸਕਦੇ ਹੋ। ਜਦੋਂ ਵੀ ਕੱਚੀ ਪਾਉਣੀ ਹੈ, ਦੇਖੋ ਤੁਸੀਂ ਇਸ ਤਰਫ ਨਹੀਂ ਪਾਉਣੀ, ਇਸ ਤਰਫ ਪਾਉਣੀ ਹੈ ਜਿਸ ਤਰਫ ਆਪਾਂ ਨੇ ਤਰਪਾਈ ਕਰਨੀ ਹੈ, ਕਿਉਂਕਿ ਤਰਪਾਈ ਕਰਨ ਵੇਲੇ ਆਪਣੇ ਬਲ ਨਹੀਂ ਪੈਣਾ ਚਾਹੀਦਾ। ਦੇਖੋ, ਆਪਾਂ ਨੇ ਇਹ ਕੱਚਾ ਪਾ ਲਿਆ। ਹੁਣ ਆਪਾਂ ਜੜਨੇ ਆ ਇਹਦੇ ਤੀਰੇ। ਆਪਾਂ ਬੈਕ ਚੱਕਾਂਗੇ। ਦੇਖੋ ਆਪਣਾ ਬੈਕ ਪੱਲਾ, ਬੈਕ ਪੱਲੇ ਨੂੰ ਵੀ ਆਪਾਂ ਇਸ ਤਰੀਕੇ ਨਾਲ ਰੱਖਾਂਗੇ। ਜਿਹੜਾ ਸਿੱਧਾ ਪਾਸਾ ਹੋਊਗਾ ਉਹ ਨਿਚਲੀ ਤਰਫ ਹੋਊਗਾ, ਨੀਚੇ ਵਾਲੀ ਸਾਈਡ ਆ ਆਪਾਂ ਉੱਪਰਲੀ ਤਰਫ ਰੱਖਾਂਗੇ। ਇਸੇ ਤਰ੍ਹਾਂ ਹੀ ਆਪਾਂ ਨੇ ਫਰੰਟ ਪੱਲਾ ਲੈਣਾ। ਮੰਨ ਲਓ ਜਿਹੜੀ ਇਹ ਸਿੱਧੀ ਹੈ, ਸਿੱਧਾ ਪਾਸਾ ਹੋਊਗਾ ਸ਼ਰਟ ਦਾ ਉਹ ਬਾਹਰਲੇ ਪਾਸੇ ਹੋਊਗਾ, ਪੁੱਠਾ ਪਾਸਾ ਹੋਊਗਾ ਅੰਦਰਲੇ ਪਾਸੇ, ਜਦੋਂ ਆਪਾਂ ਤੀਰੇ ਨੂੰ ਗੁੰਮ ਕਰਕੇ ਪਾਉਣਾਗਾ। ਹੁਣ ਦੇਖੋ, ਆਪਾਂ ਇੱਥੋਂ ਮਿਲਾ ਲਾਂਗੇ ਬਿਲਕੁਲ ਸਿਰੇ ਤੋਂ। ਜਿਹੜੀ ਸਿਲਾਈ ਆ ਉਹ ਬਿਲਕੁਲ ਸਿਰੇ ਸਿਰੇ ਤੇ ਲਗਾਉਣੀ ਆ, ਇਸ ਤਰ੍ਹਾਂ ਫੜ ਕੇ ਇੱਥੋਂ ਪੱਕਾ ਕਰ ਲਾਂਗੇ, ਸਿੱਧੀ ਲੈ ਕੇ ਜਾਵਾਂਗੇ ਸਿਲਾਈ। ਇਸੇ ਤਰ੍ਹਾਂ ਹੀ ਆਪਾਂ ਪਿੱਛੋਂ ਇਹਨੂੰ ਮਿਲਾਵਾਂਗੇ। ਪੱਕਾ ਫੇਰ ਕਰਾਂਗੇ ਆਪਾਂ ਗਲੇ ਨੂੰ, ਸਿਰੇ ਤੋਂ ਸਿਲਾਈ ਲਗਾਵਾਂਗੇ, ਫੇਰ ਆਪਾਂ ਨੇ ਪੱਕਾ ਕਰਤਾ। ਹੁਣ ਆਪਾਂ ਇਹਨੂੰ ਉਲਟਾ ਲਾਂਗੇ। ਦੇਖੋ, ਇਸ ਤਰ੍ਹਾਂ ਇਹਦੀ ਉਲਟੀ ਸਾਈਡ ਤੇ ਸਿਲਾਈ ਪਾਉਣੀ ਆ, ਜਿੰਨੀ ਆਪਾਂ ਆਮ ਨਾਰਮਲ ਮਾਰਜਨ ਦੇ ਵਿੱਚ ਦਿੰਨੇ ਆ। ਦੇਖੋ, ਹੁਣ ਦੇਖੋ, ਜਿਨ੍ਹਾਂ ਦੇ ਤੀਰਾ ਗਿਰਨ ਦੀ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਗਲਾ ਛੋਟਾ ਵਗੈਰਾ ਪਾਉਂਦੇ ਨੇ ਵੀ ਮੰਨ ਲਓ, ਜਾਂ ਮੋਢੇ ਡਾਊਨ ਹੋ ਜਾਂਦੇ ਆ ਕਈਆਂ ਦੇ, ਗਲਾ ਗਿਰਦਾ, ਤਾਂ ਤੁਸੀਂ ਇੱਥੋਂ ਸਿਲਾਈ ਸਿੱਧੀ ਲੈ ਕੇ ਜਾਣੀ ਆ, ਇੱਥੋਂ ਹਲਕੀ ਜੀ ਅੰਦਰ ਨੂੰ ਲੈ ਕੇ ਜਾਣੀ ਆ ਸਿਲਾਈ ਗਲੇ ਕੋਲੋਂ। ਫਿਰ ਆਪਾਂ ਉਸੇ ਤਰ੍ਹਾਂ ਹੀ ਇਸੇ ਤਰਫ ਇਧਰੋਂ ਹਲਕੀ ਜਿਹੀ ਆਪਾਂ ਸਿਲਾਈ ਆਮ ਨਾਲੋਂ ਅੰਦਰ ਨੂੰ ਲੈ ਕੇ ਜਾਵਾਂਗੇ। ਫਿਰ ਤੁਸੀਂ ਨਾਰਮਲ ਰੱਖੋਗੇ ਜਿੰਨੀ ਆਪਾਂ ਨੇ ਪਾਉਣੀ ਆ। ਹੁਣ ਆਪਾਂ ਇਹਦਾ ਬੈਕ ਗਲਾ ਕੱਢਣਾ, ਦੇਖੋ ਤੁਸੀਂ ਕਿਵੇਂ ਕੱਢੋਗੇ। ਇਸ ਹਿਸਾਬ ਦੇ ਨਾਲ ਦੇਖੋ ਤੁਸੀਂ ਆਪਸ ਦੇ ਵਿੱਚ ਇਹਨਾਂ ਨੂੰ ਮਿਲਾ ਲੈਣਾ। ਦੇਖੋ, ਆਪਾਂ ਨੇ ਆਹ ਚੀਜ਼ਾਂ ਨੂੰ ਆਪਸ ਦੇ ਵਿੱਚ ਮਿਲਾ ਲਿਆ। ਤੁਸੀਂ ਇੱਥੇ ਪਿੰਨ ਲਗਾ ਸਕਦੇ ਹੋ ਕਿ ਕਈ ਵਾਰ ਉੱਥੋਂ ਕਟਿੰਗ ਵੇਲੇ ਆਹ ਪੱਲਾ ਇੱਧਰ ਉੱਧਰ ਨਾ ਹਿੱਲ ਜੇ। ਇੱਥੋਂ ਦੇਖੋ ਆਪਸ ਦੇ ਵਿੱਚ ਮਿਲਾ ਕੇ ਹੁਣ ਆਪਾਂ ਇਹਦਾ ਬੈਕ ਨੈਕ 6 ਇੰਚ ਕੱਢਣਾਗਾ। 6 ਇੰਚ ਤੇ ਦੇਖੋ ਆਪਾਂ ਇਸ ਤਰ੍ਹਾਂ ਮਾਰਕ ਕਰ ਲੈਣਾਗਾ। ਚੌੜਾਈ ਦੇਖੋ ਜਿੰਨੀ ਆਪਣੀ ਇੱਥੋਂ, ਉਸੇ ਹਿਸਾਬ ਨਾਲ ਆਪਾਂ ਇੱਥੋਂ ਰੱਖਾਂਗੇ। ਜਦੋਂ ਆਪਾਂ ਨੇ ਕੱਪੜਾ ਲਗਾਉਣਾ ਤੇ ਲੀਰ ਲਗਾਵਾਂਗੇ ਤਾਂ ਦੇਖੋ ਆਪਾਂ ਇੰਨਾ ਮਾਰਜਨ ਛੱਡਦੇ ਹੁੰਦੇ ਆ, ਤੁਸੀਂ ਨੇ ਇਹ ਮਾਰਜਨ ਦੇਖਣਾਗਾ ਵੀ ਕਿੰਨਾਗਾ। ਇਹ ਆਪਣਾ 5 ਇੰਚ ਰਹਿ ਗਿਆ। ਇਸੇ ਹਿਸਾਬ ਦੇ ਨਾਲ ਆਪਾਂ 5 ਇੰਚ ਤੋਂ ਇੱਥੇ ਸਕੇਅਰ ਵਾਂਗੂ ਸਕੇਅਰ ਬਣਾ ਲਾਂਗੇ। ਦੇਖੋ ਇੱਥੋਂ ਇਸ ਤਰ੍ਹਾਂ। ਫਿਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਸ਼ੇਪ ਪਾ ਲੈਣੀ ਆ ਗੋਲਾਈ ਦੇ ਵਿੱਚ, ਚੌਰਸ ਨਹੀਂ ਬਣਾਉਣਾ, ਗੋਲਾਈ ਦੇ ਵਿੱਚ ਰੱਖਣਾ। ਦੇਖੋ ਗਲੇ ਨੂੰ ਇਸ ਤਰ੍ਹਾਂ ਗੋਲ ਸ਼ੇਪ ਲੈ ਕੇ ਜਾਣੀ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਲਾਵਾਂਗੇ ਰੇਬ ਲੀਰ ਕੱਟ ਕੇ। ਆਪਣੇ ਕੋਲੇ ਆਹ ਕੱਪੜਾ ਗਾ, ਕੱਪੜੇ ਦੇ ਵਿੱਚੋਂ ਆਪਾਂ ਨੇ ਰੇਬ ਲੀਰ ਕੱਢਣੀ ਹੈਗੀ। ਇਸ ਤਰ੍ਹਾਂ ਆਪਾਂ ਨੇ ਰੇਬ ਲੀਰ ਕੱਟਣੀ ਹੈ। ਸਿੱਧੀ ਲੀਰ ਕਦੇ ਵੀ ਨਹੀਂ ਲੱਗਦੀ ਹੁੰਦੀ ਗਲੇ ਤੇ। ਜਦੋਂ ਵੀ ਤੁਸੀਂ ਕੋਈ ਇਹਦੇ ਪਾਈਪਣ ਵਗੈਰਾ ਕੱਢ ਰਹੇ ਹੋ ਗਲੇ ਤੇ ਜਾਂ ਕੱਪੜਾ ਲਗਾ ਰਹੇ ਹੋ ਤਾਂ ਰੇਬ ਦੇ ਵਿੱਚ ਲਗਾਇਆ ਕਰੋ, ਉਹਦੇ ਨਾਲ ਸਫਾਈ ਆਉਂਦੀ ਹੈ ਤੇ ਵਲ ਵਗੈਰਾ ਨਹੀਂ ਪੈਂਦੇ। ਤਾਂ ਇਸ ਤਰ੍ਹਾਂ ਆਪਾਂ ਨੇ ਰੇਬ ਜੋੜ ਲੈਣੇ ਆ। ਦੇਖੋ, ਇਹ ਜੋੜ ਬੈਠ ਜਾਂਦਾ ਆਰਾਮ ਦੇ ਨਾਲ, ਖੜਦਾ ਨਹੀਂ ਹੈਗਾ, ਸਿਲਾਈ ਨੂੰ ਮੋਟਾ ਮੋਟਾ ਨਹੀਂ ਕਰਦਾ ਇਹ। ਆ ਦੇਖੋ, ਇਹ ਆਪਾਂ ਨੇ ਰੇਬ ਜੋੜ ਲਾਇਆ ਸੀ, ਇਧਰੋਂ ਆਪਾਂ ਕੱਟ ਕਰ ਦਾਂਗੇ। ਹੁਣ ਲੀਰ ਲਾਉਣੀ ਆ। ਦੇਖੋ, ਤੁਸੀਂ ਨੇ ਐਵੇਂ ਹੀ ਰੱਖਣਾਗਾ ਜਿਵੇਂ ਆਪਣੀ ਪਈ ਆ। ਦੇਖੋ, ਸਿੱਧਾ ਪੁੱਠਾ ਪਾਸਾ, ਬਾਹਰਲੀ ਸਾਈਡ ਵੀ ਉਲਟੀ ਆ ਇਹਦੀ। ਤਾਂ ਤੁਸੀਂ ਆਹ ਗਲਾ ਜਿਹੜਾ ਦੇਖੋ, ਜਿਹੜਾ ਆਪਣੇ ਮਾਰਜਨ ਛੱਡਿਆ ਹੋਇਆ, ਇੱਥੋਂ ਲੀਰ ਨੂੰ ਰੱਖੋਗੇ ਇਸ ਤਰ੍ਹਾਂ। ਜਿਹੜੀ ਲੀਰ ਹੋਊਗੀ ਤੁਹਾਡੀ, ਇਹ ਵੀ ਤੁਹਾਡੀ ਉਲਟੀ ਹੋਊਗੀ, ਸ਼ਰਟ ਦੇ ਅੰਦਰਲਾ ਤਰਫ ਸਿੱਧਾ ਹੋਊਗਾ। ਇਸ ਤਰ੍ਹਾਂ ਰੱਖੋਗੇ ਸਿੱਧਾ। ਜਿੰਨਾ ਆਪਣੇ ਆ ਮਾਰਜਨ ਛੱਡਿਆ, ਦੇਖੋ ਇੱਧਰ ਚਾਰ ਚੁਫੇਰੇ ਆਪਾਂ ਇੰਨੀ ਸਿਲਾਈ ਲਗਾ ਲਾਂਗੇ ਇਹਦੇ ਤੇ। ਨਾ ਹੀ ਤਾਂ ਆਪਾਂ ਨੇ ਲੀਰ ਖਿੱਚਣੀ ਹੈ ਤੇ ਨਾ ਹੀ ਨੀਚੇ ਵਾਲਾ ਖਿੱਚਣਾਗਾ, ਬਿਲਕੁਲ ਨਾਰਮਲ ਹੱਥ ਦੇ ਨਾਲ ਲੈ ਕੇ ਜਾਣਾ। ਹਾਂਜੀ, ਹੁਣ ਦੇਖੋ ਗਲੇ ਦੀ ਲੀਰ ਆਪਣੀ ਲੱਗ ਗਈ। ਗਲੇ ਤੇ ਆਪਾਂ ਨੇ ਕੀ ਕਰਨਾ, ਜਿਹੜੀ ਗਲਾਈ ਆ ਉਹਦੇ ਵਿੱਚ ਆਪਾਂ ਨੇ ਕੱਟ ਲਗਾਉਣੇ ਆ। ਕੱਟ ਵੀ ਆਪਾਂ ਉਸੇ ਹਿਸਾਬ ਨਾਲ ਲਾਉਣੇ ਆ ਵੀ ਆਪਣੀ ਜਿਹੜੀ ਸਿਲਾਈ ਆ ਉਹ ਕੱਟੀ ਨਹੀਂ ਜਾਣੀ ਚਾਹੀਦੀ। ਹੁਣ ਆਪਾਂ ਇਸ ਤਰ੍ਹਾਂ ਕਰਕੇ ਜਿਹੜਾ ਮਾਰਜਨ ਆ ਉਹ ਇਸ ਤਰ੍ਹਾਂ ਇਹਦੇ ਨੀਚੇ ਦਾਬ ਦੇ ਵਿੱਚ ਆਉਣਾ ਚਾਹੀਦਾ ਜਦੋਂ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਹੁਣ ਸੈਂਟਰ ਦੇ ਵਿੱਚ ਆਪਾਂ ਇਹਦੇ ਸਿਲਾਈ ਲਗਾ ਦੇਣੀ ਆ। ਦੇਖੋ, ਜਿਹੜਾ ਨੀਚੇ ਵਾਲਾ ਮਾਰਜਨ ਆ ਉਹ ਆਪਣਾ ਸਿਲਾਈ ਦੇ ਵਿੱਚ ਕੱਟ ਹੋਣਾ ਚਾਹੀਦਾ। ਆਹ ਕੱਪੜਾ ਆਪਣਾ, ਇਹਦੀ ਆਪਾਂ ਕਟਿੰਗ ਕਰ ਦੇਣੀ ਆ, ਕਿਉਂਕਿ ਇਹ ਤੋਂ ਬਿਨਾਂ ਜੇ ਆਪਾਂ ਨਾ ਕਟਿੰਗ ਕਰੀ ਤਾਂ ਆਪਣੇ ਤਰਪਾਈ ਕਰਨ ਵੇਲੇ ਸਫਾਈ ਨਹੀਂ ਆਉਣੀ ਹੈਗੀ। ਤਾਂ ਆਪਣੇ ਜਿਹੜਾ ਜ਼ਿਆਦਾ ਕੱਪੜਾ ਉਹਦਾ ਕੱਟ ਕਰ ਦੇਣਾ। ਆਪਾਂ ਜਦੋਂ ਤਰਪਾਈ ਕਰਾਂਗੇ ਇਹਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਆਪਣੇ ਕੱਟ ਆ ਜਿਹੜੇ ਉਹ ਸਹੀ ਤਰੀਕੇ ਨਾਲ ਪ੍ਰੋਪਰ ਗਲਾਈ ਦੇ ਵਿੱਚ ਲੱਗੇ ਹੋਏ ਨੇ। ਹੁਣ ਦੇਖੋ ਆਪਾਂ ਨੇ ਜਿਹੜਾ ਆਹ ਵਾਲਾ ਕੱਪੜਾ ਇਹਨੂੰ ਕਿਸ ਤਰ੍ਹਾਂ ਹਿਸਾਬ ਦੇ ਨਾਲ ਗੁੰਮ ਕਰਨਾਗਾ। ਸਿੱਧੀ ਸਿਲਾਈ ਲੈ ਕੇ ਆਵਾਂਗੇ। ਦੇਖੋ ਆਪਾਂ ਹੁਣ ਆਪਣੀ ਆਹ ਲੀਰ ਆ ਗਈ, ਲੀਰ ਨੂੰ ਇਸ ਦੇ ਹਿਸਾਬ ਦੇ ਨਾਲ ਆਪਾਂ ਨੇ ਉੱਪਰ ਚੜ੍ਹਾ ਕਰ ਦੇਣਾਗਾ। ਇਸੇ ਤਰ੍ਹਾਂ ਦੂਸਰੇ ਪਾਸੇ ਆਪਣੀ ਆਹ ਲੀਰ ਆ ਦੇਖੋ ਜਿਹੜੀ ਲਾਈ ਹੋਈ ਆ, ਇਹਨੂੰ ਤੁਸੀਂ ਇਸ ਹਿਸਾਬ ਦੇ ਨਾਲ ਐ ਕਰ ਦੋਗੇ। ਦੇਖੋ।
ਹੁਣ ਆਪਾਂ ਪਾਵਾਂਗੇ ਇਹਦੇ ਸਾਈਡ ਸਿਲਾਈ। ਪਾਉਣੀ ਹੈ ਸਾਈਡ ਸਿਲਾਈ, ਦੋਨੋਂ ਪੱਲਿਆਂ ਨੂੰ ਆਪਸ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਨੇ ਮਿਲਾ ਲੈਣਾਗਾ। ਨਾਪ ਆਪਣਾ ਹੈਗਾ ਸੀ 22.5 ਛਾਤੀ ਦੇ ਵਿੱਚੋਂ, 20 ਇੰਚ ਕਮਰ, 25 ਇੰਚ ਹਿੱਪ। ਸਾਈਡ ਸਿਲਾਈ ਆਪਣੀ 15 ਇੰਚ ਤਿਆਰ ਸੀ। ਹੁਣ ਆਪਾਂ ਦੇਖੋ ਛਾਤੀ ਦਾ ਨਿਸ਼ਾਨ ਲਗਾਉਣਾਗਾ ਉੱਪਰੋਂ। ਮੇਨ ਉਹਨਾਂ ਵਾਸਤੇ ਜ਼ਰੂਰੀ ਹੈ, ਦੇਖੋ ਜਿਹੜੇ ਕਹਿੰਦੇ ਸਾਡੇ ਉੱਪਰ ਬੱਬਲ ਜਿਹਾ ਬਣ ਜਾਂਦਾ, ਬੁਲਬੁਲਾ ਜਿਹਾ ਬਣ ਜਾਂਦਾ ਜਾਂ ਵਲ ਪੈਂਦੇ ਆ, ਉਹ ਧਿਆਨ ਨਾਲ ਦੇਖਿਓ ਵੀਡੀਓ ਨੂੰ, ਆਪਾਂ ਕਿਸ ਹਿਸਾਬ ਦੇ ਨਾਲ ਨਿਸ਼ਾਨ ਲਾ ਰਹੇ ਆ। ਉੱਪਰੋਂ ਹੈਗਾ ਛਾਤੀ ਦੇ 22.5। ਦੇਖੋ ਜੇ ਤੁਸੀਂ ਇੱਥੋਂ 22 ਰੱਖ ਲਓਗੇ ਤਾਂ ਕੋਈ ਫਰਕ ਨਹੀਂ ਪੈਣਾ, ਇੱਥੋਂ ਆਪਾਂ 22 ਤੇ ਹੀ ਨਿਸ਼ਾਨ ਲਗਾ ਲਾਂਗੇ। ਹੁਣ ਦੇਖੋ ਜਿਹੜੀਆਂ ਪਲੇਟਾਂ ਨੇ, ਪਲੇਟਾਂ ਦਾ ਇਸ ਹਿਸਾਬ ਦੇ ਨਾਲ ਜਿਹਨੂੰ ਅੱਪਰ ਤੇ ਲੋਅਰ ਬ੍ਰੈਸਟ ਕਹਿ ਦਿੰਦੇ ਆ, ਆਹ ਆਪਣੀ ਉੱਪਰਲੀ ਸਾਈਡ ਆ ਗਈ, ਆਹ ਨੀਚੇ ਵਾਲੀ ਹੋ ਗਈ ਲੋਅਰ। ਹੁਣ ਆਪਣੇ ਨੀਚੇ ਤੋਂ ਨਿਸ਼ਾਨ ਲਗਾਉਣਾ, ਜਿਹੜਾ ਤੁਹਾਡਾ 22.5 ਇੰਚ ਛਾਤੀ ਚੋਂ, ਇਹ ਤੁਸੀਂ ਇੱਥੋਂ ਮਿਣ ਕੇ ਜ਼ਰੂਰ ਲਗਾਇਓ, ਇੱਥੋਂ ਤੁਹਾਡਾ 22.5 ਹੋਣਾ ਚਾਹੀਦਾ, ਇੱਥੋਂ 22 ਰਹਿ ਜੂ ਕੋਈ ਦਿੱਕਤ ਨਹੀਂ, ਕਿਉਂਕਿ ਨਾ ਹੀ ਤਾਂ ਆਪਣੀ ਆਹ ਚੀਜ਼ ਤੋਂ ਸ਼ਰਟ ਟਾਈਟ ਰਹੇ ਤੇ ਨਾ ਹੀ ਆਪਣਾ ਬੁਲਬੁਲਾ ਬਣੇ ਉੱਪਰ, ਜੇ ਹਾਫ ਇੰਚ ਆਪਾਂ ਉੱਪਰੋਂ ਘੱਟ ਰੱਖਾਂਗੇ। ਤਾਂ ਇੱਥੋਂ ਆਪਾਂ ਨੇ ਦੇਖੋ ਇਸ ਤਰ੍ਹਾਂ ਹਿਸਾਬ ਨਾਲ ਖਿੱਚ ਕੇ ਪਾਉਣਾ ਥੋੜਾ ਜਿਹਾ, ਕਿਉਂਕਿ ਝੋਲਾ ਪਲੇਟਾਂ ਇਸ ਤਰ੍ਹਾਂ ਬੱਬਲ ਜੇ ਬਣ ਜਾਂਦੇ ਆ ਪਲੇਟਾਂ ਦੇ, ਤਾਂ ਤੁਸੀਂ ਇਸ ਤਰ੍ਹਾਂ ਹਲਕਾ ਜਿਹਾ ਖਿਚਾ ਕਰਕੇ ਫਿਰ ਨਿਸ਼ਾਨ ਲਗਾਉਣਾ ਹੋਊਗਾ 22.5 ਤੇ। ਹੁਣ ਆਪਾਂ ਕਮਰ ਦਾ ਨਿਸ਼ਾਨ ਜਿਹੜੀਆਂ ਪਲੇਟਾਂ ਪਾਈਆਂ ਨੇ ਉਹਨਾਂ ਦੇ ਸੈਂਟਰ ਦੇ ਵਿੱਚ ਲਗਾਵਾਂਗੇ। ਕਈਆਂ ਦੇ ਪੇਟ ਹੁੰਦਾ, ਥੋੜੀ ਜਿਹੀ ਉੱਪਰ ਨੂੰ ਸਿਲਾਈ ਲੱਗ ਜਾਂਦੀ ਹੈ, ਜਿਨ੍ਹਾਂ ਦੇ ਪਲੇਟ ਨਹੀਂ ਹੁੰਦਾ, ਮੰਨ ਲਓ ਵੈਸੇ ਹੀ ਹੈਲਦੀ ਹੁੰਦੇ ਨੇ, ਉਹ ਤੁਸੀਂ ਸੈਂਟਰ ਦੇ ਵਿੱਚੋਂ ਲਗਾਓਗੇ। ਤੇ ਆਪਣੇ 20 ਇੰਚ ਕਮਰ ਦਾ ਨਿਸ਼ਾਨ ਲਗਾਉਣਾ। ਹੁਣ ਸਾਈਡ ਸਿਲਾਈ ਦੇਖੋ, ਨਾਰਮਲ ਮੋਢਾ ਆਪਾਂ 9 ਇੰਚ ਪਾ ਰਹੇ ਹਾਂ ਦੇਖੋ, ਤਾਂ ਤੁਸੀਂ ਨੇ ਹਾਫ ਇੰਚ ਹੀ ਵੱਧ ਲੈਣਾ ਸਾਈਡ ਸਿਲਾਈ ਦਾ, ਕਿਉਂਕਿ ਆਪਾਂ ਨੇ ਥੋੜਾ ਜਿਹੀ ਸਫਾਈ ਕਰਨੀ ਹੋਊਗੀ, ਜ਼ਿਆਦਾ ਨਹੀਂ ਕੱਟ ਕਰਨਾ। ਤਾਂ ਆਪਾਂ ਇਸ ਤਰ੍ਹਾਂ 15.5 ਇੰਚ ਤੇ ਨਿਸ਼ਾਨ ਲਗਾ ਲਾਂਗੇ। ਦੇਖੋ ਵੈਸੇ ਤਾਂ ਆਪਣਾ ਨਿਸ਼ਾਨ ਪਹਿਲਾਂ ਲਗਾਇਆ ਹੋਇਆ ਸੀ 1.5 ਇੰਚ ਵੱਧ, ਦੇਖੋ ਉਹ ਨਿਸ਼ਾਨ ਦੇ ਬਿਲਕੁਲ ਬਰਾਬਰ ਹੀ ਆਇਆਗਾ। ਤਾਂ ਹਿੱਪ ਆਪਾਂ ਨੇ 25 ਇੰਚ ਤੇ ਨਿਸ਼ਾਨ ਲਗਾਉਣਾ, 25 ਇੰਚ ਤੇ ਫਿਲਹਾਲ ਆਪਣਾ ਪਹਿਲਾਂ ਲੱਗਿਆ ਹੋਇਆਗਾ। ਹੁਣ ਦੇਖੋ ਨਿਸ਼ਾਨਾਂ ਨੂੰ ਕਿਸ ਤਰ੍ਹਾਂ ਹਿਸਾਬ ਦੇ ਨਾਲ ਮਿਲਾਉਣਾ, ਤੁਸੀਂ ਐਸੇ ਹਿਸਾਬ ਦੇ ਨਾਲ ਨਹੀਂ ਨਿਸ਼ਾਨ ਮਿਲਾਉਣੇ, ਕਿਉਂਕਿ ਜਿਨ੍ਹਾਂ ਦੇ ਤਾਂ ਪੇਟ ਹੋਊਗਾ ਉਹਨਾਂ ਦੇ ਟਾਈਟ ਹੋ ਜਾਊਗਾ, ਜਿਨ੍ਹਾਂ ਦੇ ਪੇਟ ਨਹੀਂ ਹੋਣਾ ਉਹਨਾਂ ਦੇ ਬਿਲਕੁਲ ਸਹੀ ਆਊਗੀ ਸਿਲਾਈ। ਤਾਂ ਤੁਸੀਂ ਹਲਕੀ ਜਿਹੀ ਸਿਲਾਈ ਨੂੰ ਸ਼ੇਪ ਦੇ ਵਿੱਚ ਲੈ ਕੇ ਜਾਣਾ, ਮੰਨ ਲਓ ਗੋਲਾਈ ਦੇ ਵਿੱਚ ਹਲਕਾ ਹਲਕਾ ਆਹ ਨਿਸ਼ਾਨ ਤੱਕ ਚਲੇ ਗਏ। ਹੁਣ ਆਪਾਂ ਨੇ ਆਹ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਮਿਲਾ ਲੈਣਾ। ਗੋਲਾਈ ਦੇ ਵਿੱਚ ਇੱਥੇ ਨੋਕ ਨਹੀਂ ਬਣਾਉਣੀ, ਇਹ ਸਿਲਾਈ ਤੋਂ ਹੁਣ ਆਪਾਂ ਨੇ ਉੱਪਰ ਤੱਕ ਮਿਲਾਉਣਾ। ਇਹ ਨਿਸ਼ਾਨ ਬਿਲਕੁਲ ਆਪਣਾ ਸਿੱਧਾ ਜਾਊਗਾ ਦੇਖੋ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਨਿਸ਼ਾਨ ਲਗਾ ਲਾਂਗੇ। ਇਸੇ ਤਰ੍ਹਾਂ ਹੀ ਦੇਖੋ ਆਪਾਂ ਦੂਸਰੇ ਪਾਸੇ ਨਿਸ਼ਾਨਾਂ ਨੂੰ ਲਗਾ ਲਾਂਗੇ। ਆ ਦੇਖੋ ਆਪਣਾ ਇਸੇ ਤਰ੍ਹਾਂ ਹੀ ਆਪਣੇ ਇੱਧਰ ਨਿਸ਼ਾਨ ਛਪ ਗਏ, ਤਾਂ ਆਪਾਂ ਇੱਧਰ ਡਾਰਕ ਕਰ ਲਾਂਗੇ।
ਹੁਣ ਆਪਾਂ ਇਹਨੂੰ ਇਸ ਤਰ੍ਹਾਂ ਦੁਬਾਰਾ ਵੀ ਮਿਣ ਕੇ ਦੇਖਾਂਗੇ ਵੀ ਆਪਣਾ ਜਿੰਨਾ ਚਾਹੀਦਾ ਓਨਾ ਨਾਪ ਪੂਰਾ ਹੈਗਾ ਜਾਂ ਨਹੀਂ। ਕਈ ਵਾਰ ਨਿਸ਼ਾਨ ਇੱਧਰ ਉੱਧਰ ਹੋ ਜਾਂਦਾ ਤਾਂ ਆਪਾਂ ਇਹਨੂੰ ਦੁਬਾਰਾ ਸਿਲਾਈ ਪਾਉਣ ਤੋਂ ਪਹਿਲਾਂ ਨਾਪ ਸਕਦੇ ਹਾਂ। ਦੇਖੋ, 25 ਇੰਚ ਆਪਾਂ ਹਿੱਪ ਦਾ ਨਿਸ਼ਾਨ ਲਗਾਇਆ ਤਾਂ 25 ਇੰਚ ਆਪਣਾ ਜਮਾ ਸਹੀ ਪੂਰਾ। ਇਸੇ ਤਰ੍ਹਾਂ ਹੀ ਆਪਾਂ ਕਮਰ ਮਿਣਨੀ ਆ। ਦੇਖੋ, 20 ਇੰਚ ਕਮਰ ਦਾ ਲਗਾਇਆ ਤਾਂ ਆਪਣੇ 20 ਇੰਚ ਕਮਰ ਪੂਰੀ ਆ। 22 ਇੰਚ ਆਪਾਂ ਨੇ ਉੱਪਰੋਂ ਲਗਾਇਆ ਤਾਂ 22 ਇੰਚ ਦੇਖੋ ਆਪਣਾ ਉੱਪਰੋਂ ਪੂਰਾ ਗਾ। 22.5 ਇੰਚ ਆਪਾਂ ਸਾਹਮਣੇ ਚ ਪਲੇਟਾਂ ਦੇ ਵਿੱਚ ਮਿਣਿਆ ਸੀ ਤਾਂ 22.5 ਇੰਚ ਦੇਖੋ ਆਪਣਾ ਇੱਥੇ ਨਿਸ਼ਾਨ ਪੂਰਾ। ਹੁਣ ਆਪਾਂ ਇਹਦੀ ਸਿਲਾਈ ਪਾ ਰਹੇ ਹਾਂਗੇ। ਦੇਖੋ, ਸ਼ਰਟ ਨੂੰ ਦੇਖੋ ਆਪਾਂ ਬਣਾਉਣ ਵੇਲੇ ਕਿਸ ਤਰ੍ਹਾਂ ਸਾਈਡ ਸਿਲਾਈ ਤੋਂ ਨੀਚੇ ਨੂੰ ਉਤਾਰਨਾ ਤੇ ਸਾਈਡਾਂ ਤੋਂ ਕਿਵੇਂ ਬਾਹਰ ਕੱਢਣਾਗਾ। ਦੇਖੋ, ਆਪਾਂ ਨੇ ਨੀਚੇ ਹਾਫ ਇੰਚ ਆਪਾਂ ਵੱਧ ਕੱਟ ਦਿੰਦੇ ਹਾਂ, ਹਾਫ ਇੰਚ ਆਪਾਂ ਨੇ ਨੀਚੇ ਉਤਾਰਨਾ। ਜਿੰਨਾ ਪਲੇਟ ਨੇ ਆਪਣਾ ਸਾਈਡ ਤੋਂ ਖਿੱਚਿਆ ਕੱਪੜੇ ਨੂੰ ਫਰੰਟ ਵਾਲੇ ਨੂੰ, ਤਾਂ ਉਸੇ ਹਿਸਾਬ ਦੇ ਨਾਲ ਆਪਾਂ ਸਾਈਡ ਤੋਂ ਇਸ ਤਰ੍ਹਾਂ ਬਾਹਰ ਕੱਢਾਂਗੇ। ਇਹ ਕੱਢਾਂਗੇ ਆਪਾਂ ਨੀਚੇ ਵਾਲੀ ਪਲੇਟ ਤੱਕ। ਤੁਸੀਂ ਇਸ ਤਰ੍ਹਾਂ ਫੜ ਕੇ ਵੀ ਦੇਖ ਸਕਦੇ ਹੋ ਵੀ ਤੁਹਾਡੀ ਸ਼ਰਟ ਆ ਜਿਹੜੀ ਉਹ ਅੱਗੇ ਵੱਲ ਆ ਰਹੀ ਆ, ਤਾਂ ਇੱਥੋਂ ਵੀ ਆਪਾਂ ਨੂੰ ਪਤਾ ਚੱਲ ਜੂਗਾ ਵੀ ਆਪਾਂ ਨੇ ਹਾਫ ਇੰਚ ਨੀਚੇ ਨੂੰ ਉਤਾਰਤੀ। ਦੇਖੋ, ਆ ਜਿਹੜੀ ਸਿਲਾਈ ਆਪਣੀ ਸਾਈਡ ਦੇਖੋ ਇੱਥੋਂ ਬਰਾਬਰ ਮਿਲ ਰਹੀ ਹੈ, ਇੱਥੋਂ ਆਪਣੀ ਪਲੇਟ ਨੇ ਬਾਹਰ ਨੂੰ ਖਿੱਚਿਆ ਅੰਦਰ ਨੂੰ, ਤਾਂ ਇੱਥੋਂ ਇੰਨਾ ਫਾਸਲਾ ਰਹੂਗਾ ਆਪਸ ਵਿੱਚ ਕੱਪੜੇ ਦਾ। ਤਾਂ ਆਪਾਂ ਇੱਥੇ ਇੱਕ ਵਾਰੀ ਫਿੰਗਰ ਰੱਖ ਕੇ ਸਿਲਾਈ ਪਾ ਦਾਂਗੇ। ਗਲਾਈ ਦੇ ਵਿੱਚ ਸਿਲਾਈ ਲੈ ਕੇ ਜਾਣੀ ਹੈ ਤੁਸੀਂ ਨੇ। ਇੱਥੇ ਆ ਕੇ ਆਪਾਂ ਪੱਕਾ ਕਰ ਦਾਂਗੇ। ਹੁਣ ਜੇ ਤੁਸੀਂ ਡਬਲ ਸਿਲਾਈ ਲਗਾਉਣੀ ਹੈ, ਡਬਲ ਵੀ ਲਗਾ ਸਕਦੇ ਹੋ, ਉਸੇ ਸਿਲਾਈ ਦੇ ਉੱਪਰ ਲਗਾਉਣੀ ਆ ਉਸ ਸਿਲਾਈ ਦੇ ਉੱਪਰ ਵੀ ਲਗਾ ਸਕਦੇ ਹੋ। ਡਬਲ ਸਿਲਾਈ ਆਪਾਂ ਤਾਂ ਲਗਾ ਦਿੰਦੇ ਹਾਂ, ਦੇਖੋ ਜੇ ਕਈ ਵਾਰੀ ਆਪਾਂ ਨੂੰ ਟਾਈਟ ਵਗੈਰਾ ਲੱਗਦਾ ਤਾਂ ਤੁਰੰਤ ਖੋਲ ਕੇ ਆਪਾਂ ਪਾ ਸਕਦੇ ਹਾਂ। ਇਹ ਤੁਸੀਂ ਕਮਰ ਦੇ ਵਿੱਚੋਂ ਸ਼ੇਪ ਦਿੰਦੇ ਦਿੰਦੇ ਹਲਕੀ ਹਲਕੀ ਉੱਪਰ ਤੱਕ ਲੈ ਕੇ ਜਾਣੀ ਆ, ਬਿਲਕੁਲ ਉੱਪਰ ਤੱਕ ਨਹੀਂ ਲੈ ਕੇ ਜਾਣੀ, ਮੰਨ ਲਓ ਥੋੜਾ ਜਿਹਾ ਇੱਥੇ ਤੱਕ, ਇਸ ਹਿਸਾਬ ਦੇ ਨਾਲ ਤੁਸੀਂ ਸਿਲਾਈ ਲਗਾ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਤਰਫ ਸਿਲਾਈ ਪਾਵਾਂਗੇ। ਦੇਖੋ, ਇਹ ਵੀ ਆਪਾਂ ਦੂਸਰੀ ਪਾਸੇ ਸਿਲਾਈ ਲਾਈ ਆ, ਉਹ ਵੀ ਉਸੇ ਤਰ੍ਹਾਂ ਹੀ ਲਗਾਈ ਹੈਗੀ। ਹੁਣ ਆਪਾਂ ਆਪਸ ਦੇ ਵਿੱਚ ਮਿਲਾਵਾਂਗੇ ਤੇ ਸਾਈਡ ਸਿਲਾਈ ਤੇ ਕੱਟ ਲਗਾ ਦਾਂਗੇ। ਇਹ ਕੱਟ ਲਗਾਉਣ ਦਾ ਕਾਰਨ ਦੇਖੋ, ਜਦੋਂ ਵੀ ਆਪਾਂ ਪ੍ਰੈਸ ਵਗੈਰਾ ਕਰਦੇ ਹਾਂ, ਸਿਉਣ ਨੂੰ ਕੱਢਦੇ ਹਾਂ, ਤਾਂ ਆਰਾਮ ਦੇ ਨਾਲ ਆਪਣੀ ਸਿਉਣ ਆ ਜਿਹੜੀ ਉਹ ਨਿਕਲ ਜਾਂਦੀ ਆ। ਇਹਨੂੰ ਆਪਾਂ ਫਿਨਿਸ਼ਿੰਗ ਦੇ ਦਾਂਗੇ ਸਾਈਡਾਂ ਤੋਂ ਤੇ ਆਪਾਂ ਨੇ ਕੱਟ ਲਗਾ ਦੇਣੇ ਆ। ਦੇਖੋ, ਕੱਟ ਛੋਟੇ ਛੋਟੇ ਲਗਾਉਣੇ ਆ, ਜ਼ਿਆਦਾ ਵੱਡੇ ਕੱਟ ਨਹੀਂ ਲਗਾਉਣੇ। ਇਸ ਤਰੀਕੇ ਨਾਲ ਆਪਾਂ ਨੇ ਕੱਟ ਲਗਾਉਣੇ ਆ। ਹੁਣ ਇਹਦੀ ਆਪਾਂ ਕਰਾਂਗੇ ਬਾਜੂ ਨੂੰ ਰੈਡੀ। ਬਾਜੂ ਦੇ ਵਿੱਚ ਜੋੜ ਕੱਟੇ ਹੋਏ ਸੀ, ਜੋੜ ਲਗਾ ਕੇ ਆਪਾਂ ਨੀਚੇ ਤੋਂ ਫੋਲਡਿੰਗ ਕਰਾਂਗੇ, ਫਿਰ ਮੋਢੇ ਦੀ ਸਿਲਾਈ ਲਗਾਵਾਂਗੇ। ਦੇਖੋ, ਇਹ ਆਪਾਂ ਨੇ ਬਾਜੂ ਨੂੰ ਰੈਡੀ ਕਰ ਲਿਆ। ਹੁਣ ਆਪਾਂ ਤੁਸੀਂ ਮੋਢੇ ਦੇ ਨਾਲ ਕਿਸ ਤਰ੍ਹਾਂ ਨਾਪਣਾ, ਦੇਖੋ ਇਹਨੂੰ।
ਇਸ ਤਰ੍ਹਾਂ ਆਪਾਂ ਨਾਪਾਂਗੇ। ਇਸ ਤਰ੍ਹਾਂ ਬਾਜੂ ਬਿਲਕੁਲ ਸਿੱਧੀ ਰੱਖ ਲਈ। ਦੇਖੋ, ਆਹ ਚੀਜ਼ ਨੂੰ ਆਪਾਂ ਇਸ ਤਰ੍ਹਾਂ ਰੱਖਣਾਗਾ ਜਿਸ ਤਰ੍ਹਾਂ ਆਪਾਂ ਨੇ ਅੱਗੇ ਤਾਰਿਆ ਹੋਇਆ ਸੀ। ਇਸੇ ਤਰ੍ਹਾਂ ਹੀ ਆਪਾਂ ਇੱਥੋਂ ਪਕੜਾਂਗੇ, ਤੁਸੀਂ ਇਸ ਤਰ੍ਹਾਂ ਨਾਪੋਗੇ। ਦੇਖੋ, ਬਿਲਕੁਲ ਬਰਾਬਰ ਆ ਰਹੀ ਹੈ ਸਿਉਣ ਦੇ ਨਾਲ ਸਿਉਣ ਆਪਣੀ। ਤਾਂ ਜਿਹੜੀ ਆਪਾਂ ਨੇ ਆ ਅੱਗੇ ਤਾਰਿਆ ਸੀ, ਇਹਦੀ ਆਪਾਂ ਨੇ ਸਿਰਫ ਕੱਲੀ ਫਿਨਿਸ਼ਿੰਗ ਦੇਣੀ ਆ, ਹਲਕੀ ਜਿਹੀ ਆਪਾਂ ਉੱਪਰੋਂ ਫਿਨਿਸ਼ਿੰਗ ਦੇ ਦਾਂਗੇ। ਇਸ ਤਰ੍ਹਾਂ ਤੁਸੀਂ ਨੇ ਫਿਨਿਸ਼ਿੰਗ ਦੇ ਦੇਣੀ ਆ। ਇਹ ਉੱਪਰ ਤੱਕ ਨਹੀਂ ਲੈ ਕੇ ਜਾਣੀ, ਇੱਥੇ ਤੱਕ ਹੀ ਰੱਖਣੀ ਆ। ਇਸੇ ਤਰ੍ਹਾਂ ਆਪਾਂ ਉੱਪਰੋਂ ਉੱਪਰੋਂ ਫਿਨਿਸ਼ਿੰਗ ਦੇ ਦਾਂਗੇ। ਇਸੇ ਤਰ੍ਹਾਂ ਆਪਾਂ ਦੂਸਰੀ ਵਾਰ ਸਭ ਮੋਢੇ ਤੇ ਦੇਵਾਂਗੇ। ਦਾ ਮੋਢਾ ਜੜ ਰਹੇ ਆ, ਤੁਸੀਂ ਕਿਵੇਂ ਜੜਨਾਗਾ। ਆਹ ਚੀਜ਼ ਨੂੰ ਦੇਖੋ, ਮੈਂ ਇਸ ਤਰ੍ਹਾਂ ਸਿੱਧਾ ਰੱਖੂੰਗੀ, ਬਾਜੂ ਦੀ ਵੀ ਇਸ ਤਰ੍ਹਾਂ ਕਾਟ ਵਾਲਾ ਪਾਸਾ ਰੱਖੂੰਗੀ। ਜਿਹੜਾ ਆਪਾਂ ਨੇ ਮਾਰਜਨ ਛੱਡਿਆ, ਇਹਨੂੰ ਇਸ ਤਰ੍ਹਾਂ ਪਿਛਲੇ ਪਾਸੇ ਇਹਨੂੰ ਫੋਲਡਿੰਗ ਕਰ ਦੇਣਾ। ਦੇਖੋ, ਇਸ ਤਰ੍ਹਾਂ ਆਪਸ ਦੇ ਵਿੱਚ ਆਪਾਂ ਸਿਉਣਾ ਨੂੰ ਨਹੀਂ ਮਿਲਾਉਣਾ ਹੈਗਾ। ਆਪਾਂ ਦੋ ਸੂਤ ਦਾ ਫਰਕ ਪਾਵਾਂਗੇ ਫਰੰਟ ਪੱਲੇ ਤੋਂ। ਪਲੇਟ ਵਾਲੇ ਪਾਸੇ ਦੇਖਣਾ ਤੁਸੀਂ ਨੇ, ਅੱਗੇ ਨੂੰ ਕਰਕੇ ਰੱਖਣੀ ਆ ਬਾਜੂ ਆ ਜਿਹੜੀ ਆਪਾਂ ਨੇ ਪਲੇਟ ਵਾਲੇ ਪਾਸੇ ਨੂੰ ਕਰਕੇ ਰੱਖਣੀ ਆ ਬਾਜੂ। ਦੋ ਸੂਤ ਦਾ ਆਪਾਂ ਨੇ ਫਰਕ ਪਾਉਣਾਗਾ। ਤਾਂ ਇਸ ਤਰੀਕੇ ਨਾਲ ਇੱਥੋਂ ਪਕੜਾਂਗੇ। ਆ ਦੇਖੋ, ਹੁਣ ਆਪਾਂ ਨੇ ਬੈਕ ਤੋਂ ਜਿਹੜਾ ਸ਼ਰਟ ਦਾ ਮਾਰਜਨ ਸੀਗਾ, ਉਹਨੂੰ ਵੀ ਆਪਾਂ ਪਿਛਲੇ ਪਾਸੇ ਨੂੰ ਇਸ ਤਰ੍ਹਾਂ ਬਿਲਕੁਲ ਪਤਲਾ ਕਰਕੇ ਇਸ ਤਰ੍ਹਾਂ ਫੋਲਡਿੰਗ ਕਰਕੇ ਰੱਖਣਾ ਹੋਊਗਾ। ਕੱਟ ਨਹੀਂ ਕਰਨਾ ਇਹ, ਆਪਾਂ ਨੇ ਅੰਦਰ ਨੂੰ ਹੀ ਫੋਲਡਿੰਗ ਕਰਨਾ। ਬਾਈ ਚਾਂਸ ਤੁਸੀਂ ਸ਼ਰਟ ਖੋਲਣੀ ਆ ਤਾਂ ਆਰਾਮ ਨਾਲ ਤੁਸੀਂ ਖੋਲ ਸਕਦੇ ਹੋ। ਹੁਣ ਮੋਢਾ ਜੜਨ ਵੇਲੇ ਦੇਖੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਕਿਸ ਹਿਸਾਬ ਦੇ ਨਾਲ ਤੁਸੀਂ ਨੇ ਮਿਣਿਆਗਾ, ਖਿੱਚ ਕੇ ਮਿਣਿਆ ਜਾਂ ਨਾਰਮਲ ਹੱਥ ਦੇ ਨਾਲ ਮਿਣਿਆ। ਜੇ ਤੁਸੀਂ ਖਿੱਚ ਕੇ ਮਿਣਿਆ ਤਾਂ ਤੁਸੀਂ ਹਲਕਾ ਹਲਕਾ ਸਹਾਰਦੇ ਜਾਣਾ, ਯਾਨੀ ਕਿ ਖਿੱਚਦੇ ਜਾਣਾ ਹਲਕਾ ਹਲਕਾ। ਜੇ ਨਾਰਮਲ ਰੱਖਿਆ ਤਾਂ ਨਰਮਾਉਂਦੇ ਜਾਣਾਗਾ। ਇੱਕੋ ਥਾਂ ਤੇ ਨਹੀਂ ਨਰਮਾਉਣਾ ਹੈਗਾ ਇਹ, ਹਲਕਾ ਹਲਕਾ ਤੁਸੀਂ ਨੇ ਨਰਮਾਉਂਦੇ ਜਾਣਾਗਾ। ਇਸ ਤਰ੍ਹਾਂ ਫੜ ਕੇ ਦੇਖਾਂਗੇ ਵੀ ਆਪਣਾ ਬਿਲਕੁਲ ਬਰਾਬਰ ਆ। ਦੇਖੋ, ਆਹ ਚੀਜ਼ ਹੈ ਜਿਹੜੀ। ਆ ਦੇਖੋ, ਜਿਹੜੀ ਪਲੇਟ ਆ ਇਹ ਵੀ ਆਪਾਂ ਨੇ ਉੱਪਰ ਵੱਲ ਲੈ ਕੇ ਜਾਣੀ ਆ। ਜਿਹੜੀ ਆਪਾਂ ਨੇ ਤੀਰੇ ਵਾਲੀ ਸਿਲਾਈ ਹੈ, ਇਹ ਵੀ ਆਪਣੀ ਪਿਛਲੀ ਸਾਈਡ ਜਾਊਗੀ। ਤੇ ਆਪਾਂ ਨੇ ਜਿਹੜਾ ਦੋ ਸੂਤ ਦਾ ਫਰਕ ਪਾਇਆ, ਦੇਖੋ, ਆਪਸ ਦੇ ਵਿੱਚ ਸਿਉਣਾ ਦਾ, ਆਪਣੀ ਜਿਹੜੀ ਸ਼ਰਟ ਦੀ ਸਿਉਣਾ ਉਹ ਆ ਸੀ, ਜਿਹੜੀ ਬਾਜੂ ਦੀ ਆ ਉਹ ਆ ਸੀ। ਇਸ ਤਰ੍ਹਾਂ ਤੁਸੀਂ ਨੇ ਦੋ ਸੂਤ ਦਾ ਗੈਪ ਪਾਉਣਾਗਾ। ਇਹਦੇ ਨਾਲ ਵੀ ਤੁਹਾਡੀ ਸ਼ਰਟ ਪਿੱਛੇ ਨਹੀਂ ਜਾਊਗੀ, ਹਮੇਸ਼ਾ ਅੱਗੇ ਵੱਲ ਹੀ ਸ਼ਰਟ ਉਤਰੂਗੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਬਾਜੂ ਨੂੰ ਜੜਾਂਗੇ। ਜੀ ਦੇਖੋ, ਆਪਾਂ ਨੇ ਸ਼ਰਟ ਦੀਆਂ ਸਿੰਪਲ ਦੀਆਂ ਦੋਨੇ ਮੋਢੇ ਆਪਣੇ ਕੰਪਲੀਟ ਕਰਤੇ, ਬਾਹਾਂ ਜੜ ਕੇ ਦੇਖੋ ਆਪਣੀ ਸ਼ਰਟ ਕੰਪਲੀਟ ਆ। ਸਿਰਫ ਆਪਣਾ ਰਹਿ ਗਿਆ ਕੱਲਾ ਕੱਚਾ ਪਾਉਣ ਵਾਲਾ।
ਇਹ ਸੀ ਆਪਣੀ ਸਿੰਪਲ ਸ਼ਰਟ ਦੀ ਸਟਿਚਿੰਗ। ਪ੍ਰੋਪਰ ਤੁਹਾਨੂੰ ਸਾਰੀ ਪੂਰੀ ਵੀਡੀਓ ਦਿੱਤੀ ਆਪਾਂ ਨੇ, ਕੋਈ ਵੀ ਵਿੱਚ ਇਹਦੇ ਆਪਾਂ ਨੇ ਸਕਿਪ ਨਹੀਂ ਕੀਤਾ। ਸਾਰਾ ਪ੍ਰੋਪਰ ਮੋਢਿਆਂ ਦੇ ਬਾਰੇ, ਗਲੇ ਦੇ ਬਾਰੇ, ਦੇਖੋ ਕੋਈ ਬਲ ਵਗੈਰਾ ਕੁਝ ਨਹੀਂ ਆਇਆ, ਬਿਲਕੁਲ ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਦੇਖੋ ਆਪਾਂ ਨੇ ਸ਼ਰਟ ਨੂੰ ਸਟਿਚ ਕੀਤਾ। ਇਸੇ ਤਰੀਕੇ ਨਾਲ ਤੁਸੀਂ ਸਾਡੀ ਵੀਡੀਓ ਦੇਖ ਕੇ ਨਾਰਮਲ ਨਾਲ ਘਰੇ ਬੈਠ ਕੇ ਆਪਣੀ ਸ਼ਰਟ ਬਣਾ ਸਕਦੇ ਹੋ। ਦੇਖੋ ਪੂਰਾ ਡੀਪਲੀ ਦੱਸਿਆ ਹੋਇਆ ਦੇਖੋ ਤੁਹਾਨੂੰ ਇਹਦੇ ਵਿੱਚ। ਆਹ ਆਪਣੀ ਬੈਕ ਸਾਈਡ ਆ ਗਈ। ਦੇਖੋ ਬੈਕ ਸਾਈਡ ਦਾ ਤੁਹਾਨੂੰ ਆਪਣੇ ਆਪ ਇਸ ਤਰ੍ਹਾਂ ਧਰ ਕੇ ਪਤਾ ਚੱਲ ਜੂਗਾ ਵੀ ਤੁਹਾਡੇ ਬੈਕ ਤੇ ਬਲ ਪੈ ਰਿਹਾ ਜਾਂ ਨਾ। ਜਮਾਂ ਦੇਖੋ ਬਿਲਕੁਲ ਸਾਫ਼ ਪਿਆਗਾ। ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਸ਼ਰਟ ਨੂੰ ਧਰ ਕੇ ਦੇਖਦੇ ਹਾਂ ਤਾਂ ਆਹ ਉਰੇ ਇਸ ਤਰ੍ਹਾਂ ਕੱਪੜਾ ਇਕੱਠਾ ਜਿਹਾ ਹੋਣ ਲੱਗ ਜਾਂਦਾ, ਜਿਹਦੇ ਕਾਰਨ ਪਹਿਨੀ ਹੋਈ ਸ਼ਰਟ ਦੇ ਆਪਣੇ ਬਲ ਪੈਣ ਲੱਗ ਜਾਂਦੇ ਆ। ਤਾਂ ਦੇਖੋ ਆਪਣੀ ਸ਼ਰਟ ਇੱਕਦਮ ਸਹੀ ਪਈ ਆ, ਗਲਾ ਵਗੈਰਾ ਦੇਖੋ ਬੈਕ ਦਾ ਪੂਰੀ ਫਿਨਿਸ਼ਿੰਗ ਦੇ ਨਾਲ ਆਪਾਂ ਨੇ ਦੇਖੋ ਸਲੋ ਦੇ ਵਿੱਚ ਦੱਸਿਆ ਤੁਹਾਨੂੰ। ਆਪਣੇ ਕੋਈ ਇਹਦੇ ਵਿੱਚ ਜ਼ਿਆਦਾ ਆਪਾਂ ਨੇ ਕਾਹਲੀ ਨਹੀਂ ਕਰੀ ਹੈਗੀ ਵੀ ਜਾਂ ਕੋਈ ਚੀਜ਼ ਆਪਾਂ ਨੇ ਮਿਸ ਕਰਤੀ ਦੱਸਣ ਕੰਨੀਓਂ। ਪੂਰਾ ਪ੍ਰੋਪਰ ਸਾਰੀ ਸ਼ਰਟ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਆ। ਫਿਰ ਵੀ ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਦੇਖੋ ਆਪਾਂ ਨੇ ਸ਼ਰਟ ਦੀ ਵੀਡੀਓ ਬਣਾਈ ਆ, ਤਾਂ ਤੁਸੀਂ ਫੋਨ ਕਾਲ ਤੇ ਸਾਨੂੰ ਸ਼ਰਟ ਬਾਰੇ ਹੀ ਪੁੱਛਣਾ ਹੋਊਗਾ। ਇਸ ਤਰ੍ਹਾਂ ਨਾ ਹੋਵੇ ਦੇਖੋ ਵੀ ਕਈ ਵਾਰ ਸਾਨੂੰ ਆਪਾਂ ਚੀਜ਼ ਦੇਖੋ ਕਿਹੜੀ ਬਣਾ ਰਹੇ ਆ, ਪੁੱਛਣਾ ਆਪਾਂ ਨੂੰ ਪਲਾਜ਼ੋਆਂ ਬਾਰੇ ਲੱਗ ਜਾਂਦੇ ਆ ਜਾਂ ਸਲਵਾਰ ਬਾਰੇ। ਹਾਂਜੀ, ਕੋਰਸ ਦੇ ਵਿੱਚ ਤੁਸੀਂ ਤੁਹਾਡੇ ਨਾਲ ਨਾਲ ਚੱਲਦੇ ਰਹਿਣਾ। ਦੇਖੋ ਜਿਸ ਤਰ੍ਹਾਂ ਅਸੀਂ ਜਿਹੜੀ ਚੀਜ਼ ਦੱਸ ਰਹੇ ਹਾਂ ਉਹਦੇ ਬਾਰੇ ਜ਼ਰੂਰ ਪੁੱਛੋ ਸਾਥੋਂ, ਜਿਹੜੀ ਚੀਜ਼ ਦੀ ਨਹੀਂ ਸਮਝ ਆ ਰਹੀ ਪ੍ਰੋਪਰ ਸਾਥੋਂ। ਦੇਖੋ ਕਈ ਵਾਰੀ ਆਪਣੇ ਕੀ ਕਰਦੇ ਆ, ਵੀਡੀਓ ਅਸੀਂ ਸ਼ਰਟ ਦੀ ਬਣਾ ਦਿੰਨੇ ਆ, ਪੁੱਛਦੇ ਰਹਿੰਦੇ ਆ ਪਲਾਜ਼ੋਆਂ ਬਾਰੇ ਜਾਂ ਉਹਦੇ ਬਾਰੇ। ਦੇਖੋ ਅਸੀਂ ਤੁਹਾਨੂੰ ਸਾਰੀਆਂ ਵੀਡੀਓ ਦੇਣੀਆਂ ਨੇਗੀਆਂ, ਪਲਾਜ਼ੋਆਂ ਬਾਰੇ ਵੀ ਦੇਵਾਂਗੇ, ਸਲਵਾਰਾਂ ਬਾਰੇ ਅਲੱਗ-ਅਲੱਗ ਕਟਾਈ ਵਿੱਚ ਦੇਵਾਂਗੇ, ਪਲਾਜ਼ੋਆਂ ਦੀ ਵੀ ਅਲੱਗ-ਅਲੱਗ ਦੇਵਾਂਗੇ। ਪ੍ਰੋਪਰ ਜਿਹੜੀ ਆਪਾਂ ਚੀਜ਼ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇ ਰਹੇ ਹਾਂ, ਤੁਸੀਂ ਉਹਦੇ ਬਾਰੇ ਸਾਨੂੰ ਪੁੱਛ ਸਕਦੇ ਹੋਗੇ।